ਮੇਰੇ ਤਾਂ 2 ਘੰਟੇ ਨਹੀਂ ਇੱਥੇ ਖੇਤ ਖੜਿਆ ਗਿਆ। ਛੇਤੀ ਜੀ ਕਰਿਆ ਵੀ ਸ਼ਾਮੇ ਭੱਜ ਕੇ ਵਗ ਜਾ। ਇਹ ਤਾਂ ਬਾਈ ਭਰਾਵਾ ਧੰਨ ਹੈਗਾ ਜਿਹੜਾ ਤੂੰ ਕਰੀ ਜਾਂਦਾ ਹੈਗਾ। ਨਹੀਂ ਤਾਂ ਜੇ ਮੇਰੇ ਸਿਰ ਤੇ ਛੱਡਿਆ ਹੁੰਦਾ ਉਹਨੂੰ, ਮੈਂ ਤਾਂ ਕਦੋਂ ਦਾ ਛੱਡਤਾ ਹੁੰਦਾ ਇਹ ਕੰਮ। ਅਸੀਂ ਤਾਂ ਪੜ੍ਹੇ ਆ, ਚੱਲ ਕੀ ਪਤਾ ਕੁਛ
ਕੀ ਬੋਲੀ ਇੰਨਾ ਕੱਲੀ?
ਉਹ ਕੁਛ ਨਹੀਂ ਬਾਈ, ਮੈਂ ਤੇਰੀ ਗੱਲਾਂ ਕਰੀ ਜਾਂਦਾ ਸੀਗਾ। ਤੂੰ ਵਾਹਵਾ ਇੱਥੇ ਖੇਤ ਸਾਰਾ ਦਿਨ ਫਿਰਦਾ ਰਹਿਣਾ, ਮੈਂ ਤਾਂ ਘੰਟਾ ਨਹੀਂ ਮੇਰੇ ਤੋਂ ਤਾਂ ਉੱਥੇ ਖੜਿਆ ਗਿਆ ਹੈਗਾ। ਮੈਂ ਤਾਂ ਜਿਹੜੇ ਦੋ ਮੱਥੇ ਖੜੇ ਕਰਨੇ ਸੀ ਕਰਕੇ ਆ ਕੇ ਇੱਥੇ ਛਾਵੇਂ ਬਹਿ ਗਿਆ।
ਲੱਗ ਗਿਆ ਪਤਾ ਖੇਤ ਦਾ?
ਉਹ ਪਤਾ ਤਾਂ ਲੱਗਣਾ ਹੀ ਹੈ, ਪਰ ਇੰਨਾ ਹੈਗਾ ਵੀ ਤੂੰ ਤਾਂ ਰੋਜ਼ ਕਰਦਾ ਤੇ ਤਾਂ ਆਦਤ ਬਣੀ ਹੋਈ ਆ ਹਜੇ।
ਹੋਰ ਚੱਲ ਕੋਈ ਨਾ, ਤਾਂ ਹੀ ਮੈਂ ਤੈਨੂੰ ਕਹਿਣਾ ਵੀ ਕੋਈ ਨੌਕਰੀ ਨੌਕਰੀ ਦੇਖ ਲੈ, ਪੜ੍ਹਿਆ ਲਿਖਿਆ ਹੈਗਾ ਤੂੰ, ਇਹਨਾਂ ਖੇਤੀਆਂ ਕੀਤੀਆਂ ਚ ਕੀ ਆ ਹੁਣ।
ਉਹ ਨੌਕਰੀ ਤਾਂ ਬਾਈ ਹੁਣ ਪੋਸਟ ਤਾਂ ਭਰੀ ਹੋਈ ਆ ਦੇਖ ਬੈਂਕ ਦੀ, ਜੇ ਹੁਣ ਨੌਕਰੀ ਨਿਕਲੂਗੀ ਤਾਂ ਪਤਾ ਲੱਗੂ ਵੀ ਨਿਕਲਦੀ ਹੈ ਕਿ ਨਾ। ਹੁਣ ਉਹਨਾਂ ਟਾਈਮ ਤਾਂ ਆਪਦੀਆਂ ਤਾਂ ਗੱਲਾਂ ਹੀ ਹੈਗੀਆਂ ਵੀ ਪੋਸਟ ਭਾ ਰੱਖੀ ਹੈ। ਤੈਨੂੰ ਪਤਾ ਅੱਜ ਕੱਲ ਹਰੇਕ ਪੈਸੇ ਪਿੱਛੇ ਨੌਕਰੀ ਦਿੰਦਾ ਹੈ।
ਉਹ ਕੋਈ ਨਾ, ਪੈਸੇ ਪਿੱਛੇ
ਸਿਫਾਰਸ਼ਾਂ ਵਾਲੇ ਤਾਂ ਆਪਣੇ ਮੂਹਰੇ ਪਹਿਲਾਂ ਬੈਠੇ ਹੁੰਦੇ ਆ।
ਕੋਈ ਨਾ, ਆਪਾਂ ਕਿਸੇ ਦਾ ਕਿਹੜਾ ਕਿਸੇ ਦਾ ਮਾੜਾ ਕਰਿਆ, ਪ੍ਰਮਾਤਮਾ ਆਪਣੀ ਸੁਣੂਗਾ, ਇਹੋ ਜਿਹੀ ਕੋਈ ਗੱਲ ਨਹੀਂ। ਆਪਾਂ ਮਿਹਨਤੀ ਬੰਦੇ ਹਾਂ, ਆਪਾਂ ਕਿਸੇ ਦਾ ਕੋਈ ਮਾੜਾ ਨਹੀਂ ਕਰਿਆ। ਤਾਂ ਹੀ ਮੈਂ ਤੈਨੂੰ ਕਹਿਣਾ ਵੀ ਚੱਲ ਨੌਕਰੀ ਤਾਂ ਪ੍ਰਮਾਤਮਾ ਦੇਊ ਆਪਾਂ ਨੂੰ, ਇਹੋ ਜਿਹੀ ਕੋਈ ਗੱਲ ਨਹੀਂ ਵੀ ਨਾ ਨੌਕਰੀ ਮਿਲੇ। ਗੱਲ ਕਰ, ਮੇਰੀ ਇੱਕ ਗੱਲ ਯਾਦ ਰੱਖੀ, ਜਦੋਂ ਤੈਨੂੰ ਨੌਕਰੀ ਮਿਲ ਗਈ, ਆਪਦਾ ਮਾੜਾ ਸਮਾਂ ਨਾ ਭੁੱਲੀ, ਜਿਹੜਾ ਕਿ ਵਕਤ ਆਪਾਂ ਕੱਟਿਆ ਤੈਨੂੰ ਪਤਾ ਹੀ ਹੈ, ਇੰਨੀ ਗਰੀਬੀ ਚੋਂ ਨਿਕਲ ਕੇ, ਠੀਕ ਹੈ, ਆਹ ਚੀਜ਼ਾਂ ਮਸਾਂ ਬਣਾਈਆਂ। ਮੈਂ ਜੇ ਕੋਈ ਗਰੀਬ ਲਾ ਜਾਂਦਾ, ਕੋਈ ਟਰੈਕਟਰ ਵਾਹੁਣਾ ਕਿਸੇ ਨੂੰ ਕੁਛ ਹੋਇਆ, ਕਿਸੇ ਤੋਂ ਮੈਂ ਲੋਕਾਂ ਦੀਆਂ ਮਿੰਨਤਾਂ ਕਰ ਕਰ ਵਾਹਣ ਬਹਾ ਕੇ ਤੇ ਵਾਹਣ ਉਹ ਛੜਾਇਆ ਗਹਿਣੇ ਵਾਲਾ। ਫਿਰ ਮੈਂ ਪੂਰਾ ਕੰਮ ਕਰਦਾ, ਸਾਰਾ ਸਾਰਾ ਦਿਨ ਕੰਮ ਕਰਦਾ ਸੀ। ਗੱਲ ਕਰ, ਮੈਂ ਕਿਸੇ ਨੂੰ ਹੁਣ ਜਦੋਂ ਮਾੜੇ ਜਿਹੇ ਹੁਣ ਆਪਾਂ ਸੌਖੇ ਹੋਏ ਆ, ਜੇ ਕੋਈ ਗਰੀਬ ਬੰਦਾ ਆ ਜਾਂਦਾ, ਮੈਂ ਚੀਜ਼ ਨੂੰ ਜਵਾਬ ਨਹੀਂ ਦਿੰਦਾ, ਮੈਂ ਪਹਿਲਾਂ ਅਗਲੇ ਦਾ ਕੰਮ ਕਰਕੇ ਦਿੰਦਾ ਵੀ ਕੁਛ ਨਹੀਂ ਹੁੰਦਾ ਯਾਰ। ਜਦੋਂ ਆਪਾਂ ਇਹੋ ਜਿਹਾ ਵਕਤ ਮਾੜਾ ਦੇਖਿਆ ਸੀ, ਆਪਣੇ ਤੇ ਆਇਆ ਸੀ, ਚਲ ਪ੍ਰਮਾਤਮਾ ਸੁਣਦਾ ਹਰੇਕ ਦੀ ਹੈ। ਇੱਕ ਦਿਨ ਹਰੇਕ ਦਾ ਸਮਾਂ ਆਉਂਦਾ ਹੁੰਦਾ, ਟਾਈਮ ਦੋ ਸਮੇਂ ਹੁੰਦੇ ਆ, ਇੱਕ ਮਾੜਾ ਸਮਾਂ ਵੀ ਹੁੰਦਾ, ਚੰਗਾ ਸਮਾਂ ਵੀ ਆਉਂਦਾ। ਮਿਹਨਤ ਬੰਦਾ ਰੱਖੇ ਤੇ ਸਮਾਂ ਬਦਲਦੀ ਬਦਲ ਲੈਂਦਾ, ਇਹੋ ਜਿਹੀ ਕੋਈ ਗੱਲ ਨਹੀਂ ਵੀ ਨਾ ਬਦਲੇ ਕੁਛ।
ਸਹੀ ਗੱਲ ਆ ਬਈ ਉਹ ਤਾਂ ਤੇਰੀ। ਬਾਕੀ ਮੈਂ ਕਾਹਦੇ ਵਾਸਤੇ ਸਮਾਂ ਭੁੱਲਣਾ ਹੈਗਾ, ਹੁਣ ਮੈਨੂੰ ਵੀ ਪਤਾ ਵੀ ਆਪਾਂ ਕਿਹੜੇ ਦਿਨਾਂ ਦੇ ਵਿੱਚ ਉੱਠੇ ਹੈਗੇ ਤੇ।
ਹਾਂ ਹਾਂ, ਵੱਡੀ ਗੱਲ ਇਹੀ ਹੁੰਦੀ ਹੈ, ਕੁਛ ਨਹੀਂ ਹੁੰਦਾ ਹੁੰਦਾ, ਮਿਹਨਤ ਜਾਰੀ ਰੱਖੇ ਬੰਦਾ, ਸਾਰਾ ਕੁਛ ਹੋ ਜਾਂਦਾ ਹੁੰਦਾ। ਪ੍ਰਮਾਤਮਾ ਮਾੜਾ ਨਹੀਂ ਕਰਦਾ ਹੁੰਦਾ, ਪ੍ਰਮਾਤਮਾ ਦੋ ਹਮੇਸ਼ਾ ਕਿਸੇ ਦੇ ਚੰਗੇ ਸਮਾਂ ਵੀ ਆਉਂਦਾ ਹੁੰਦਾ, ਮਾੜਾ ਟਾਈਮ ਵੀ ਆਉਂਦਾ ਹੁੰਦਾ, ਉਹਨੂੰ ਟਪਾਉਣਾ ਚਾਹੀਦਾ, ਠੀਕ ਹੈ ਨਾ? ਮਾੜਾ ਵਕਤ ਆ ਗਿਆ, ਮਾੜੇ ਵਕਤ ਨੂੰ ਵੀ ਹੰਢਾਓ, ਠੀਕ ਹੈ? ਮਾੜਾ ਕਦੇ ਕੋਈ ਚੰਗਾ ਸਮਾਂ ਆ ਜਾਂਦਾ, ਫਿਰ ਮਾੜੇ ਵਕਤ ਨੂੰ ਭੁੱਲ ਜਾਂਦੇ, ਚੰਗੇ ਚ ਉੱਡਣ ਲੱਗ ਜਾਂਦੇ, ਉਹ ਗੱਲਾਂ ਨਹੀਂ ਹੁੰਦੀਆਂ, ਠੀਕ ਹੈ? ਜੇ ਕੋਈ ਮਾੜਾ ਵਕਤ ਬੰਦੇ ਤੇ ਆ ਜਾਂਦਾ, ਉਹ ਜਿਹੇ ਬੰਦੇ ਨੂੰ ਦੇਖਣਾ ਚਾਹੀਦਾ, ਜੇ ਕਿਸੇ ਤੇ ਆਇਆ ਹੁੰਦਾ, ਉਹਦੇ ਨਾਲ ਨਿਭਾਉਣਾ ਚਾਹੀਦਾ ਸਾਥ ਲਾ ਕੇ। ਇਹ ਗੱਲ ਨਹੀਂ ਹੁੰਦੀ ਵੀ ਬੰਦਾ ਆਪ ਹੀ ਤੁਰਿਆ ਫਿਰਦਾ ਰਹੇ, ਐ ਨੀ ਫਲਾਨਾ, ਫਿਰ ਉਹ ਗੱਲਾਂ ਨਹੀਂ ਬਣਦੀਆਂ ਹੁੰਦੀਆਂ।
ਸਹੀ ਗੱਲ ਆ ਬਈ। ਬਾਕੀ 10 ਤਰੀਕ ਤੱਕ ਹੁਣ ਤਾਂ ਇਹਦਾ ਰਿਜ਼ਲਟ ਵੀ ਆ ਹੀ ਜਾਣਾ ਹੈਗਾ ਵੀ ਕਿੰਨੇ ਕਿਹੜੇ ਕਿਹੜੇ ਬੰਦੇ ਨੂੰ ਰੱਖਦੇ ਆ ਹੁਣ ਨੌਕਰੀ ਤੇ।
ਠੀਕ ਹੈ।
ਉਹਦੇ ਪਤਾ ਲੱਗ ਜੂਗਾ।
ਚੱਲ ਕੋਈ ਗੱਲ
ਚੱਲ ਜੇ ਆਪਣੀ ਕਿਸਮਤ ਦੇ ਵਿੱਚ ਹੋਈ ਤਾਂ ਨੌਕਰੀ ਮਿਲ ਜੂਗੀ।
ਉਹ ਕੋਈ ਨਾ, ਮਿਲ ਜੂ।
ਨਹੀਂ ਫਿਰ ਪੋਸਟਾਂ ਤਾਂ ਆਈ ਜਾਂਦੀਆਂ ਰਹਿੰਦੀਆਂ ਹੈਗੀਆਂ, ਓਨਾ ਟਾਈਮ ਭਰੀ ਜਾਵਾਂਗੇ ਜਿੰਨਾ ਟਾਈਮ ਕੋਈ ਕਿਸਮਤ 'ਚ ਨਹੀਂ ਲਿਖੀ ਹੈ ਨਾ।
ਹਾਂ ਵਧੀਆ, ਕੋਈ ਗੱਲ ਨਹੀਂ, ਤੜਕੇ ਉੱਠ ਕੇ ਸੁਨੇਹਾ ਜਾ ਕੇ ਗੁਰਦੁਆਰੇ ਜਾਇਆ ਕਰ, ਰੱਬ ਦਾ ਨਾਮ ਲਿਆ ਕਰ, ਆਪੇ ਸੁਣੂਗਾ ਪਰਮਾਤਮਾ, ਕਿਸੇ ਟਾਈਮ ਤਾਂ ਸੁਣਦਾ ਹੀ ਹੈ। ਠੀਕ ਹੈ ਨਾ?
ਚੱਲ ਠੀਕ ਆ ਬਾਈ, ਇੱਥੇ ਤੂੰ ਦੇਖ ਲੈ ਹੁਣ, ਮੈਂ ਤਾਂ ਚੱਲਿਆ ਹੈਗਾ ਘਰ ਨੂੰ, ਮੇਰੇ ਤੋਂ ਤਾਂ ਨਹੀਂ ਇੱਥੇ ਧੁੱਪੇ ਖੜਿਆ ਜਾਂਦਾ ਹੈਗਾ।
ਚੱਲ ਵਗ ਜਾ, ਮੈਂ ਤਾਂ ਫਿਰ ਹੁਣ ਦੇਖਦਾ ਮੈਂ ਕੀ ਲਮਾ ਕੇ ਆਉਂਗਾ ਨਾ, ਉਹ ਫੱਕ ਜੀ ਹੱਥ ਨੇ ਲਮਾ ਕੇ ਆਉਂਗਾ।
ਹਾਂ, ਜੇ ਕੋਈ ਚਾਹ ਪਾਣੀ ਫੜਾ ਕੇ ਜਾਣਾ ਉਹ ਤੇਰਾ ਮੈਂ ਫੜਾ ਕੇ ਆਉਣਾ।
ਕਾਸੇ ਦੀ ਲੋੜ ਨਹੀਂ, ਉਹ ਆਪਣੇ ਕੋਠੇ 'ਚ ਹੈਗਾ ਤਿਆਰੂ ਕੇ, ਉੱਥੇ ਪੀ ਲੂ ਮੈਂ ਤਾਂ ਘੁੱਟ, ਤੂੰ ਜਾ ਕੇ ਘਰੇ ਕਰ ਲੈ ਕੰਮ ਧੰਦਾ।
ਠੀਕ ਹੈ, ਚੰਗਾ ਫਿਰ ਮੈਂ ਚੱਲਿਆ ਹੈਗਾ।
ਹਾਂ ਚੱਲ ਬਸ ਵੀ ਵਕਤ ਤੈਨੂੰ ਦੱਸੀ ਤਾਂ ਨਾ ਵੀ ਟਾਈਮ ਬੜਾ ਨਹੀਂ ਹੁੰਦਾ ਵੀ ਤੁਸੀਂ ਕਿੱਥੋਂ ਕੰਮ ਕਰ ਲਓਗੇ ਖੇਤਾਂ 'ਚ। ਅਸੀਂ ਆ ਜਿਹੜੇ ਕਰਦੇ ਲੈਂਦੇ ਹਾਂ, ਉਹਦੇ ਨੌਕਰੀ ਮਿਲ ਜੇ ਨੂੰ ਚੰਗੀ ਗੱਲ ਹੈ, ਨਹੀਂ ਇਹ ਤੋਂ ਕਿਹੜੇ ਕੰਮ ਹੋਣਗੇ ਖੇਤਾਂ 'ਚ। ਚੱਲ ਯਾਰ ਉਹ ਤੈਰੂ ਕੋਲ ਚੱਲੀ ਆਪਾਂ 2 ਘੰਟੇ ਕਿੱਥੇ ਬੈਠੇ ਰਹਾਂਗੇ, ਉਹਦੀ ਸੁਣਦੇ ਹਾਂ ਕੋਈ ਗੱਲ। ਇੰਨੇ ਗਰਮੀ ਹੈ, ਪਿਛਲੇ ਵਾਰ ਕੰਮ ਕਰਾਂਗੇ।
ਹਾਏ ਹਾਏ, ਮਰ ਗਏ ਗਰਮੀ ਚ, ਇੰਨੀ ਜ਼ਿਆਦਾ ਗਰਮੀ ਆ। ਆਹ ਲਓ ਜੀ, ਚਾਹ ਪੀ ਲਓ, ਮੈਂ ਹਵਾ ਜੀ ਕੱਢ ਕੇ ਲਈ ਆ ਚਾਹ ਦੀ। ਫਿਰ ਤੁਸੀਂ ਕੰਮ ਤੇ ਵੀ ਜਾਣਾ, ਲੇਟ ਹੋਈ ਜਾਂਦੇ ਹੋ ਬਾਹਲੇ।
ਅੱਛਾ, ਕੰਮ ਤੇ ਤਾਂ ਮੈਂ ਜਾਣਾ, ਮੈਂ ਤੇਰੇ ਨਾਲ ਐ ਸਲਾਹ ਕਰਦਾ ਸੀਗਾ, ਜਿਹੜੇ ਤੈਨੂੰ ਪੈਸੇ ਫੜਾਏ ਐਤਕੀ ਮਹੀਨਾ ਟੱਪ ਜੂ ਉਹਦੇ ਨਾਲ?
ਹਾਂਜੀ। ਕਿਵੇਂ?
ਰਾਸ਼ਨ ਤਾਂ ਤੈਨੂੰ ਪਤਾ ਮੈਂ ਸਿੱਟ ਹੀ ਦਿੱਤਾ ਲਿਆ ਕੇ।
ਮਹੀਨਾ ਤਾਂ ਤੁਹਾਨੂੰ ਪਤਾ ਜੀ ਔਖਾ ਸੌਖਾ ਜੀ ਟੱਪੂ, ਕਿਵੇਂ ਸੀਗਾ?
ਨਾ ਕੁਛ ਪੈਸੇ ਮੈਂ ਰੱਖੇ ਆ, ਮੈਂ ਨਾ ਐ ਸੋਚੀ ਜਾਂਦਾ ਸੀਗਾ ਵੀ ਜਿਹੜੇ ਆਪਾਂ ਪੈਸੇ ਚੱਕੇ ਸੀਗੇ ਹੈਪੀ ਤੋਂ, ਵੀ ਉਹ ਮੋੜ ਹੀ ਦਵਾਂ ਐਤਕੀ, ਇਕੱਠੇ ਹੋਏ ਪਏ ਤੈਨੂੰ ਪਤਾ।
ਹਾਂਜੀ। ਲੈ ਮੋੜ ਹੀ ਦੇਵਾਂ ਕਿਵੇਂ ਜੀ, ਤੁਹਾਨੂੰ ਪਤਾ ਹੀ ਆ ਹੁਣ ਜਦੋਂ ਆਪਾਂ ਅਗਲੇ ਤੋਂ ਲੈਤੇ ਆ ਤਾਂ ਮੋੜਨ ਦਾ ਆਪਣਾ ਵੀ ਹੱਕ ਬਣਦਾ। ਰੱਬ ਨਾ ਕਰੇ ਗਾਂਹ ਨੂੰ ਕੋਈ ਵਕਤ ਪੈ ਜੇ ਜਾਂ ਊਂ ਚਾਹੀਦੇ ਪੈਸੇ, ਉਦੋਂ ਦੁਬਾਰੇ ਤਾਂ ਮੰਗਣ ਜੋਗੇ ਹੈਗੇ ਆ।
ਤਾਂ ਹੀ ਤੇਰੇ ਨਾਲ ਸਲਾਹ ਕਰਨ ਲੱਗ ਗਿਆ। ਮੈਨੂੰ ਐ ਸੀ ਵੀ ਮਹੀਨਾ ਕੁ ਖੜ ਜਾਂਦੇ ਆ, ਫਿਰ ਤੈਨੂੰ ਪਤਾ ਹੈ ਵੀ ਆਪਾਂ ਨੂੰ ਹੋਰ ਬੰਦਾ ਤਾਂ ਕਿਹੜਾ ਪਿੰਡ 'ਚ ਜਿਹੜਾ ਬਿਨਾਂ ਵਿਆਜ ਤੋਂ ਪੈਸੇ ਦਿੰਦਾ ਹੋਵੇ, ਹਨਾ? ਹੈਪੀ ਨੇ ਪਹਿਲੇ ਬੋਲ ਆਪਾਂ ਨੂੰ ਪੈਸੇ ਦਿੱਤੇ। ਨਾਲੇ ਮੇਰੀ ਗੱਲ ਸੁਣ, ਮੈਂ ਨਾ ਤਾਂ ਹੀ ਐ ਸੋਚੀ ਜਾਂਦਾ ਸੀਗਾ ਵੀ ਇਸ ਵਾਰ ਉਹਦੇ ਪੈਸੇ ਮੋੜ ਦਿੰਦੇ ਆ, ਕੁਛ ਹੌਲੀ ਹੌਲੀ ਮਾੜੇ ਮਾੜੇ ਤਨਖਾਹ ਚੋਂ ਕੱਢੀ ਚੱਲਾਂਗੇ, ਤਾਂ ਆਪਾਂ ਘਰ ਦਾ ਦੇਖਾਂਗੇ ਤੇ ਉਦੋਂ ਹੈਪੀ ਵਰਗੇ ਤੋਂ ਪੈਸੇ ਫੜੇ ਜਾਣਗੇ।
ਹਾਂਜੀ। ਹਾਂਜੀ, ਮੈਂ ਵੀ ਇਹੀ ਕਹਿੰਦੀ ਹਾਂ, ਸਹੀ ਗੱਲ ਆ, ਵਿਚਾਰਾ ਨਾਲੇ ਤਾਂ ਬਿਨਾਂ ਵਿਆਜ ਤੋਂ ਦੇ ਦਿੰਦਾ, ਨਾਲੇ ਲੋੜ ਪੈਣ ਤੇ ਆਪਣੇ ਕੰਮ ਆ ਜਾਂਦਾ। ਇਹੋ ਜਿਹਾ ਬੰਦਾ ਬਾਰ-ਬਾਰ ਨਹੀਂ ਮਿਲਦਾ, ਆਪਾਂ ਇਹਦੇ ਨਾਲ ਵਧੀਆ ਬਣਾ ਕੇ ਰੱਖੀਏ ਤਾਂ ਚੰਗੀ ਗੱਲ ਆ।
ਸਹੀ ਗੱਲ ਆ, ਉਹੀ ਗੱਲ ਆ, ਅੱਜ ਕੱਲ੍ਹ ਦੇ ਟਾਈਮ 'ਚ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ ਹੈਗਾ। ਇਹ ਬੰਦਾ ਇਹੋ ਜਿਹਾ ਹਨਾ, ਪਹਿਲੇ ਬੋਲ ਉਦੋਂ ਮੈਨੂੰ ਪੈਸੇ ਦਿੱਤੇ, ਤਾਂ ਹੀ ਮੈਨੂੰ ਐਂ ਵੀ ਇਹਦੇ ਪੈਸੇ ਜੇ ਮੋੜਦਾ, ਚੱਲ ਆਪਾਂ ਤਾਂ ਔਖੇ ਸੌਖੇ ਡੰਗਾ ਲਾ ਹੀ ਲਵਾਂਗੇ, ਹਨਾ।
ਹਾਂਜੀ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਫਿਰ ਅੱਧੇ ਕੁ ਆਪਾਂ ਔਖੇ ਸੌਖੇ ਮਹੀਨਾ ਕੱਢ ਲਾਂਗੇ, ਅੱਧੇ ਕੁ ਆਹ ਮਹੀਨੇ ਮੋੜ ਦੋ, ਅੱਧੇ ਅਗਲੇ ਮਹੀਨੇ ਮੋੜ ਦਿੰਦੇ ਆ।
ਨਾ ਪੈਸੇ ਤਾਂ ਮੈਂ ਪਿਛਲੇ ਮਹੀਨੇ 'ਚ ਵੀ ਕੁਛ ਬਚੇ ਸੀਗੇ, ਪੈਸੇ ਤਾਂ ਸਾਰੇ ਇਕੱਠੇ ਕਰੀ ਬੈਠਾ ਮੈਂ, ਮੋੜ ਕੇ ਪਰਾਂ ਹੀ ਕਰਦਾ।
ਠੀਕ ਹੈ ਜੀ।
ਮੈਂ ਤਾਂ ਊਂ ਤੇਰੇ ਨਾਲ ਸਲਾਹ ਕਰਦਾ ਸੀ, ਮੈਂ ਜੇ ਲੋੜ ਆ ਤਾਂ ਅੱਧੇ ਮੋੜ ਦਿੰਦਾ, ਜੇ ਤੂੰ ਕਹੇ ਤਾਂ ਨਹੀਂ ਫਿਰ ਸਾਰੇ ਹੀ ਮੋੜ ਦਿੰਦਾ, ਕਿਉਂ ਫਿਰ ਗਾਂਹ ਫਿਰ ਆਪਾਂ ਸਵਾਲ ਪਾਉਣ ਜੋਗੇ ਹੋ ਜਾਂਗੇ ਨਾ ਉਹਨੂੰ।
ਸਾਰੇ ਤਾਂ ਫਿਰ ਆਏ ਆ ਨਾ ਜੀ, ਘਰੇ ਟਾਈਮ ਪਾਸ ਵੀ ਨਹੀਂ ਹੋਣਾ, ਸਾਰੇ ਨਾ ਮੋੜੋ, ਅੱਧੇ ਆਹ ਮਹੀਨੇ ਮੋੜ ਦੋ, ਅੱਧੇ ਅਗਲੇ ਮਹੀਨੇ ਮੋੜ ਦੋ, ਆਪਣਾ ਵੀ ਟਾਈਮ ਟੱਪ ਜੂ ਤੇ ਅਗਲੇ ਦਾ ਵੀ ਕਰਜ਼ਾ ਲੈ ਜੂਗਾ।
ਉਹ ਐ ਨਹੀਂ ਹੁੰਦਾ, ਮੇਰੀ ਗੱਲ ਸੁਣ, ਹੁਣ ਆਪਾਂ ਕੋਲ ਕੋਈ ਖਰਚਾ ਤਾਂ ਹੈ ਹੀ ਨਹੀਂ, ਰਾਸ਼ਨ ਆਪਾਂ ਘਰੇ ਸਿੱਟਤਾ, ਮੋੜ ਕੇ ਉਹਦਾ ਪੈਰਾਂ ਪਰਾਂ ਕਰਦਾ ਮੈਂ ਪੈਸੇ।
ਹਾਂਜੀ। ਹਾਂਜੀ। ਚੱਲ ਠੀਕ ਆ ਜੀ, ਮੋੜ ਦੋ ਫਿਰ, ਗਾਂਹ ਨੂੰ ਲੈਂਦੇ ਹੋ ਜਾਂਗੇ ਜਦੋਂ ਆਪਾਂ, ਕਿਉਂਕਿ ਘਰ ਤਾਂ ਹੁਣ ਪਾਉਣਾ ਹੀ ਪੈਣਾ, ਤੁਹਾਨੂੰ ਵੀ ਪਤਾ।
ਹਾਂ
ਸਾਰੇ ਸਰੀਕੇ।
ਜਦੋਂ ਨੂੰ ਪਾਵਾਂਗੇ ਉਦੋਂ ਨੂੰ ਕੁਛ ਤਾਂ ਆਪ ਪੈਸੇ ਜੋੜ ਲਾਂਗੇ। ਬਾਕੀ ਇਹ ਹੈਪੀ ਹੈਗਾ ਹੀ ਹੈ, ਜੇ ਉਹੀ ਗੱਲ ਆਈ ਚਲਾਈ ਹੁੰਦੀ ਹੈ, ਜੇ ਅੱਜ ਆਪਾਂ ਆਪਦਾ ਲੈਣਾ ਦੇਣਾ ਸਹੀ ਕਰਾਂਗੇ ਇਹਦੇ ਨਾਲ ਹਨਾ, ਕੱਲ ਨੂੰ ਫੜਦੇ ਵੀ ਹੋ ਜਾਂਗੇ।
ਹਾਂਜੀ, ਗੱਲ ਤਾਂ ਤੁਹਾਡੀ ਸਹੀ ਹੈ ਜੀ। ਮੈਨੂੰ ਤਾਂ ਨਾ ਬਸ ਇਹੀ ਰਹਿੰਦਾ ਸਾਰੇ ਸਰੀਕੇ ਕਬੀਲੇ ਜਿਹੇ ਨੇ ਘਰ ਵਧੀਆ ਬਣਾ ਲਏ, ਤੇ ਜੇ ਕੋਈ ਰਿਸ਼ਤੇਦਾਰ ਆਉਂਦਾ ਨਾ ਹਰ ਇੱਕ ਕਹਿੰਦਾ ਤੁਸੀਂ ਘਰ ਕਿਉਂ ਨਹੀਂ ਪਾਉਂਦੇ, ਕਿਉਂ ਨਹੀਂ ਪਾਉਂਦੇ, ਉਦੋਂ ਨਾ ਜਵਾਬ ਜਿਹਾ ਦੇਣਾ ਔਖਾ ਹੋ ਜਾਂਦਾ। ਮੈਂ ਕਹਿੰਦੀ ਆਪਾਂ ਵੀ ਛੇਤੀ ਪਾਈਏ ਘਰ।
ਕੋਈ ਨਾ, ਘਰ ਤਾਂ ਪੈ ਜਾਊਗਾ, ਜਦੋਂ ਸਮਾਂ ਆ ਗਿਆ ਉਦੋਂ ਹੀ ਪੈ ਜਾਊਗਾ। ਚੱਲ ਫਿਰ ਮੈਂ ਜਾਣਾ, ਫਿਰ ਮੈਂ ਮੋੜ ਹੀ ਦਊਂਗਾ ਹੈਪੀ ਨੂੰ ਪੈਸੇ ਹਨਾ।
ਚੱਲ ਠੀਕ ਹੈ ਜੀ।
ਹਾਂ, ਇਹਨਾਂ ਨਾਲ ਚੱਲ ਐ ਹੋ ਜਾਂਦਾ ਵੀ ਬਣੀ ਰਹਿ ਜਾਂਦੀ ਹੈ ਪਿੰਡ 'ਚ।
ਨਹੀਂ ਨਹੀਂ, ਜ਼ਰੂਰੀ ਹੈ ਜੀ, ਬਾਹਲੀ ਜ਼ਰੂਰੀ ਹੈ ਇਹ ਗੱਲਾਂ ਤਾਂ।
ਠੀਕ ਹੈ, ਚੰਗਾ ਫਿਰ।
ਚੱਲ ਠੀਕ ਹੈ, ਜਾਓ ਜੀ ਧਿਆਨ ਨਾਲ ਫਿਰ। ਚੱਲ ਮੈਂ ਵੀ ਪੈ ਜਾ ਹੁਣ, ਬਿੰਦ ਆਰਾਮ ਕਰ ਲਾਂ, ਕੰਮ ਜਿਹਾ ਕਰ ਕਰ ਨਾ ਥੱਕ ਗਈ ਮੈਂ ਸਾਰਾ ਦਿਨ। ਇੱਥੇ ਹੀ ਪੈ ਜਾਂਦੀ ਹਾਂ।
ਉਹ ਹੈਪੀ ਸਿਆ,
ਕਿਹੜਾ ਕਿਵੇਂ ਆ ਬੰਟੂ?
ਉਹ ਵਧੀਆ ਵਧੀਆ,
ਹੋਰ ਕਿਵੇਂ ਆ?
ਹੋਰ ਕੀ ਹਾਲ ਨੇ ਤੇਰੇ?
ਵਧੀਆ ਵਧੀਆ, ਤੂੰ ਦੱਸ।
ਵਧੀਆ ਵਧੀਆ। ਮੈਂ ਤਾਂ ਕੰਮ ਤੇ ਚੱਲਿਆ ਸੀਗਾ, ਮੈਂ ਕਿਹਾ ਚੱਲ।
ਅੱਛਾ, ਆਇਆ ਬਹਿ ਜਾ ਕੋਈ ਨਾ।
ਉਹ ਬੈਠਣਾ ਤਾਂ ਕਾਹਨੂੰ ਆ, ਮੈਂ ਲੇਟ ਹੋਈ ਜਾਂਦਾ। ਮੇਰੀ ਗੱਲ ਸੁਣ, ਇੱਕ ਤਾਂ ਆਹ ਬਈ ਤੇਰਾ ਧੰਨਵਾਦ, ਤੇ ਆਹ ਨਾ ਤੇਰੀ ਅਮਾਨਤ ਮੈਂ ਮੋੜਨ ਆਇਆ ਸੀਗਾ।
ਕੀ? ਅੱਛਾ ਅੱਛਾ, ਉਹ ਜਿਹੜੇ ਰੁਪਈਏ ਫੜੇ 15,000।
ਹਾਂ ਹੋਰ ਯਾਰ, ਤੇ ਆਹ ਭਈ ਇਹਦਾ ਜਿਹੜਾ ਵਿਆਜ ਬਣਦਾ ਸੀਗਾ, ਜਿਹੜਾ ਪਿੰਡ 'ਚ ਚੱਲਦਾ, ਉਸ ਹਿਸਾਬ ਨਾਲ ਤੂੰ ਆ ਪੈਸੇ ਫੜ ਲੈ ਵਿਆਜ ਦੇ।
ਜੇ ਤਾਂ ਬੰਟੂ ਵਿਆਜ ਦੇ ਪੈਸੇ ਲੈਣੇ ਹੁੰਦੇ ਤਾਂ ਹੋਰ ਤੋਂ ਲੈ ਲਿਆ ਕਰ, ਠੀਕ ਹੈ? ਤੈਨੂੰ ਪਤਾ ਵੀ ਮੈਂ ਵਿਆਜ ਤੇ ਪੈਸੇ ਨਹੀਂ ਦਿੰਦਾ। ਮੈਂ ਤਾਂ ਤੈਨੂੰ ਆਪਦਾ ਕੋਈ ਅਰਥ ਸਾਨੂੰ ਦਿੱਤੇ ਹੀ ਪੈਸੇ, ਵਿਆਜ ਦੇ ਵਾਸਤੇ ਨਹੀਂ ਦਿੱਤੇ ਤੈਨੂੰ।
ਉਹ ਮੇਰੀ ਗੱਲ ਤਾਂ ਸੁਣ, ਗਾਂਹ ਵੀ ਲੋੜ ਪੈ ਜਾਂਦੀ ਹੁੰਦੀ ਆ।
ਉਹ ਕੋਈ ਨਾ, ਫਿਰ ਜਦੋਂ ਲੋੜ ਪਏਗੀ, ਜੇ ਤੇ ਤੈਨੂੰ ਮੰਗਿਆ ਤਾਂ ਉਹਦੇ ਦੱਸੀ ਜੋ। ਮੈਂ ਅੱਗੇ ਕਿਹੜਾ ਕਿਤੇ ਲੋੜ ਨਹੀਂ ਪੈਣੀ। ਪਹਿਲਾਂ ਕਿਹੜਾ ਕਿਤੇ ਲੈ ਕੇ ਗਿਆ ਤੂੰ? ਗਿਆ ਨਹੀਂ। ਉਦੋਂ ਕਿਹੜਾ ਤੂੰ ਮੈਨੂੰ ਵਿਆਜ ਦਿੰਦਾ ਰਿਹਾ? ਕਿਹਦੇ ਮਗਰ ਲੱਗ ਗਿਆ ਨਾ, ਐਵੇਂ ਲੋਕਾਂ ਮਗਰ ਲੱਗੀ ਜਾਂਦਾ ਤੂੰ।
ਉਹ ਮੈਨੂੰ ਆਏ ਆ ਵੀ ਚੱਲ ਦੇਖ, ਹੋਰ ਤੋਂ ਫੜਦਾ ਉਹ ਵੱਧ ਵਿਆਜ ਲਾਉਂਦੇ, ਚੱਲ ਇਹ ਤਾਂ ਜਿਹੜਾ ਚੱਲਦਾ ਭਈ ਰੁਪਈਆ ਵਿਆਜ ਦਾ, ਉਸ ਹਿਸਾਬ ਨਾਲ ਮੈਂ ਪੈਸੇ ਬਣਾਏ ਸੀ।
ਨਹੀਂ, ਮੈਂ ਇੱਥੋਂ ਜਿੰਨੇ ਤੱਕ ਤੂੰ ਰੁਪਈਏ ਫੜੇਗਾ, ਮੈਂ ਤੇਥੋਂ ਕੋਈ ਵਿਆਜ ਨਹੀਂ ਲੈਂਦਾ, ਠੀਕ ਹੈ?
ਉਹ ਭਰਾਵਾ ਮਰਜ਼ੀ ਹੈ ਤੇਰੀ, ਅੱਜ ਕੱਲ ਤਾਂ ਨਾ ਲੋਕ ਉਹੀ ਗੱਲ
ਹਾਂ, ਕੁਛ ਨਹੀਂ ਹੁੰਦਾ ਹੁੰਦਾ ਹਰੇਕ ਬੰਦਾ ਹਰੇਕ ਦੇ ਕੰਮ ਆਉਂਦਾ ਹੁੰਦਾ, ਬੰਦਾ ਹੀ ਬੰਦੇ ਦੇ ਕੰਮ ਆਉਂਦਾ। ਕਿੱਡੀ ਗੱਲ ਹੈ ਜੇ ਤੂੰ ਰੁਪਈਏ ਲੈ ਵਰਤ ਲੈ। ਜਦੋਂ ਹੁਣ ਸਾਡੇ ਕੋਲ ਹੈਗੇ ਤਾਂ ਅਸੀਂ ਲੈ ਲੈ ਦੇ ਦਿੰਦੇ। ਪਹਿਲਾਂ ਜਦੋਂ ਮੈਂ ਵੀ ਬਥੇਰੇ ਮੰਗੇ ਮੰਗਦਾ ਹੁੰਦਾ, ਮੈਨੂੰ ਵੀ ਲੋਕ ਜਮਾਂ ਵਿਆਜ ਬਿਨਾਂ ਵਿਆਜ ਤੋਂ ਦਿੰਦੇ ਰਹੇ। ਬੰਦੇ ਨੂੰ ਆਪਦਾ ਸਟੈਂਡ ਨਹੀਂ ਭੁੱਲਣਾ ਚਾਹੀਦਾ।
ਉਹ ਤਾਂ ਗੱਲ ਠੀਕ ਹੈ ਹੈਪੀ, ਉਹ ਤੇਰੇ ਵਰਗੇ ਨਾ ਬਿਰਲੇ ਬੰਦੇ ਹੀ ਹੁੰਦੇ ਆ। ਅੱਜ ਕੱਲ ਲੋਕ ਤਾਂ ਇਹੋ ਜਿਹੇ ਕੱਪੜੇ ਲਾਹੁਣ ਤੱਕ ਜਾਂਦੇ ਆ, ਪਤਾ ਕਿੰਨਾ ਕਿੰਨਾ ਵਿਆਜ ਲਾਈ ਤੁਰੇ ਜਾਂਦੇ ਆ।
ਉਹ ਕੋਈ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਮੇਰੇ ਵਰਗੇ ਬਥੇਰੇ ਚੰਗੇ ਵੀ ਹੁੰਦੇ, ਐ ਨਾ ਸੋਚਿਆ ਕਰ।
ਉਹੀ ਹੈ ਨਾ, ਮੈਂ ਤਾਂ ਆਪ ਤਾਂ ਹੀ ਅੱਜ ਘਰੇ ਸਲਾਹ ਕੀਤੀ ਸੀਗੀ, ਮੈਂ ਕਿਹਾ ਚੱਲ ਤੇਰੇ ਪੈਸੇ ਵੀ ਬਣੇ ਪਏ ਸੀਗੇ, ਐਵੇਂ ਖਰਚੇ ਜਾਂਦੇ ਮੋੜ ਜਾਂਦੇ, ਤੈਨੂੰ ਪਤਾ ਕੱਲ ਨੂੰ ਲੋੜ ਕਿਤੇ ਨਾ ਕਿਤੇ ਪਈ ਜਾਂਦੀ ਹੈ ਹਨਾ।
ਕੋਈ ਗੱਲ ਨਹੀਂ, ਪੈਸਾ ਮੁੜਦਾ ਰਹੇ, ਪੈਸਾ ਤਾਂ ਹੀ ਮਿਲ ਜਾਂਦਾ ਹੁੰਦਾ। ਪੈਸਾ ਜਦੋਂ ਬੰਦੇ ਨੂੰ ਮੁੜਦਾ ਰਹਿੰਦਾ ਰਹਿੰਦਾ, ਫਿਰ ਗਾਂਹ ਵਾਲਾ ਦੇਣ ਲੱਗ ਜਾਂਦਾ ਹੁੰਦਾ। ਕਦਾ ਵਿਆਜਾਂ ਵਿਆਜਾਂ ਕੋਈ ਗੱਲ ਨਹੀਂ, ਵਿਆਜ ਤੋਂ ਤਾਂ ਬਿਨਾਂ ਹੀ ਲਾਇਆ ਕਰ ਤੇ ਮੋੜ ਦਿਆ ਕਰ ਬਸ, ਕੋਈ ਹੋਰ ਕੋਈ ਚੱਕਰ ਨਹੀਂ।
ਸਹੀ ਗੱਲ ਹੈ, ਸਹੀ। ਇੱਕ ਤਾਂ ਭਰਾਵਾ ਇਹਦੇ ਹੱਥ ਮਾਰ ਲਾ ਮਾੜਾ ਜਿਹਾ, ਤੂੰ ਤਾਂ ਜੇਬ ਚ ਉਵੇਂ ਹੀ ਪਾ ਲਏ, ਮੈਨੂੰ ਫਿਕਰ ਉਹ ਨਹੀਂ, ਵਿਸ਼ਵਾਸ ਨਹੀਂ, ਪੈਸੇ ਦਾ ਕੰਮ ਹੀ ਇਹੋ ਜਿਹਾ ਹੁੰਦਾ।
ਉਹ ਕੋਈ ਨਾ, ਤੇਰੇ ਤੇ ਵਿਸ਼ਵਾਸ ਹੀ। ਉਹ ਨਹੀਂ, ਕੋਈ ਗੱਲ ਨਹੀਂ, ਮੈਨੂੰ ਪਤਾ ਹੀ ਆ ਹੁਣ ਆਪਾਂ ਇਹੋ ਜਿਹੇ ਬੰਦੇ ਨੂੰ ਦੇਖਦੇ ਰਹਿੰਦੇ ਹਾਂ, ਕੋਈ ਗੱਲ ਨਹੀਂ।
ਚੱਲ ਫਿਰ ਠੀਕ ਹੈ ਭਰਾਵਾ, ਹੈਂ ਮੈਂ ਵੀ ਕੰਮ ਤੇ ਚੱਲਦਾ ਫਿਰ।
ਹਾਂ, ਚਾਹ ਪਾਣੀ ਵੀ ਆ?
ਨਹਾਉਣਾ ਚਾਹ ਤਾਂ ਕਿੱਥੇ, ਮੈਂ ਨਾ ਲੇਟ ਹੋਈ ਜਾਂਦਾ, ਮੈਨੂੰ ਐ ਹੋ ਗਿਆ ਬਸ ਫਿਕਰ ਜਿਹਾ ਹੋਇਆ ਪਿਆ ਸੀਗਾ, ਮੈਂ ਪਹਿਲਾਂ ਜਾਂਦਾ ਹੋਇਆ ਪੈਸੇ ਫੜਾਉਣਾ, ਉਦੋਂ ਬਾਅਦ ਜਾਂਦਾ ਕੰਮ ਤੇ।
ਨਾ ਨਾ, ਕੋਈ ਗੱਲ ਨਹੀਂ।
ਹਾਂ, ਮੈਂ ਤਾਂ ਐਂ ਕਹਿੰਦਾ ਮੇਰੇ ਸਾਹ ਹੱਥ ਜਿਹਾ ਮਾਰ ਲੈਂਦਾ ਯਾਰ, ਮੇਰਾ ਵੀ ਫਿਕਰ ਜਿਹਾ ਹੌਲਾ ਹੋ ਜਾਂਦਾ।
ਉਹ ਤੂੰ ਨੀ ਪਤੰਦਰਾ ਜਮਾਂ।
ਉਹ ਨਹੀਂ, ਫਿਰ ਉਹੀ ਗੱਲ ਹੁੰਦਾ ਹੀ ਆ, ਬੰਦੇ ਨੂੰ ਗਿਣੇ ਜਾਣ ਵਧੀਆ ਰਹਿੰਦਾ ਹੁੰਦਾ।
ਇਹ ਸਾਲਾ ਨਾ ਪੈਸਾ ਫਿੱਕ ਪਵਾ ਦਿੰਦਾ ਹੁੰਦਾ ਬੰਦਿਆਂ 'ਚ। ਇਹ ਤਾਂ ਉਹੀ ਗੱਲ ਆ, ਪੈਸਾ ਤਾਂ ਸਕਿਆਂ 'ਚ ਫਰਕ ਪਵਾ ਦਿੰਦਾ ਹੁੰਦਾ। ਪੈਸਾ ਚੀਜ਼ ਹੀ ਇਹੋ ਜਿਹੀ ਆ। ਠੀਕ ਹੈ।
15,000 ਠੀਕ ਹੈ।
ਹਾਂ, ਬਸ ਠੀਕ ਹੈ। ਚੱਲ ਠੀਕ ਹੈ ਫਿਰ, ਮੈਂ ਚੱਲਦਾ ਹੈਂ।
ਚੰਗਾ।
ਠੀਕ ਹੈ ਬਈ, ਚੰਗਾ।
ਓਕੇ।
ਓਕੇ।
ਲੈ 15 10 ਵਿਆਜ ਨੂੰ ਕੀ ਹੈ, ਅੱਗੇ ਜਿਹੜਾ ਤਾਂ ਕਦੇ ਵਿਆਜ ਲੈਤੇ ਹੋਵੇ, ਇੱਕ ਤਾਂ ਪਤਾ ਨਹੀਂ ਕਿਹਦੇ ਮਗਰ ਸੁਣ ਲੈਂਦਾ। ਤੇ ਪੈਸੇ ਬਸ ਬਣਿਆ ਸੀ, ਚੱਲ ਤੂੰ ਮੋੜ ਗਿਆ ਵਾ, ਠੀਕ ਹੈ, ਐਂ ਮੋੜਦਾ ਰਹੀਂ। ਚੱਲ।
ਰਾਜੂ ਨੇ ਕਿਵੇਂ ਅੱਜ ਸੁਨੇਹੀ ਫੋਨ ਲਾ ਲਿਆ। ਹੈਲੋ, ਹਾਂ ਰਾਜੂ, ਠੀਕ ਆ, ਵਧੀਆ। ਕੁਛ ਨਹੀਂ, ਬਸ ਘਰੇ ਹੀ ਸੀਗਾ। ਅੱਛਾ, ਸਹੁੰ ਖਾ, ਮਜ਼ਾਕ ਤਾਂ ਨਹੀਂ ਕਰੀ ਜਾਂਦਾ ਕਿਤੇ? ਅੱਛਾ, ਪੱਕਾ ਤੂੰ ਦੇਖ ਕੇ ਤਾਂ ਆਇਆ ਸੀ ਨਾ, ਮੇਰਾ ਨਾਂ ਹੀ ਹੈ? ਠੀਕ ਹੈ। ਓਹੋ, ਕਿਉਂ ਟੈਨਸ਼ਨ ਲੈਣਾ, ਕੋਈ ਗੱਲ ਨਹੀਂ, ਜੇ ਤੂੰ ਕਹੇ ਨਾ ਤਾਂ ਆਪਾਂ ਪਾਰਟੀ ਅੱਜ ਸ਼ਾਮ ਦੀ ਰੱਖ ਲਾਂਗੇ। ਹਾਂ ਹਾਂ, ਠੀਕ ਹੈ ਬਈ, ਕੋਈ ਗੱਲ ਨਹੀਂ, ਸ਼ਾਮ ਨੂੰ ਮਿਲਦੇ ਆ ਫਿਰ। ਲੈ, ਮੈਂ ਵੀ ਆਪਦਾ ਕੱਢ ਕੇ ਦੇਖ ਹੀ ਲਵਾਂ। ਬਾਈ, ਬਾਈ।
ਓਏ ਹਾਂ, ਕਿਉਂ ਬਾਜਾਂ ਮਾਰੀ ਨਾ?
ਉਰੇ ਆ, ਤੈਨੂੰ ਖੁਸ਼ਖਬਰੀ ਦੇਵਾਂ।
ਉਹ ਕੀ ਖੁਸ਼ਖਬਰੀ ਸੁਣਾਉਣਾ ਹੈ?
ਉਹ ਜਿਹੜੀ ਬਾਈ ਮੈਂ ਪੋਸਟ ਭਰੀ ਹੋਈ ਸੀ ਆਪਦੀ ਨੌਕਰੀ ਵਾਸਤੇ, ਉਹਦਾ ਰਿਜ਼ਲਟ ਆ ਗਿਆ ਅੱਜ ਤੇ ਮੇਰਾ ਨਾਂ ਆ ਗਿਆ।
ਹਾਂ,
ਆਹ ਦੇਖ ਤੂੰ, ਮੇਰਾ ਨਾਂ ਆਇਆ ਪਿਆ।
ਅੱਛਾ।
ਤੇ ਨੌਕਰੀ ਮਿਲ ਗਈ ਹੁਣ ਮੈਨੂੰ।
ਉਹ ਸ਼ੁਕਰ ਹੈ ਦਾਤਿਆ ਤੇਰੇ, ਮੇਰੇ ਭਰਾ ਨੂੰ ਨੌਕਰੀ ਮਿਲ ਗਈ। ਚੱਲ ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ ਕਿ ਚੱਲ ਤੈਨੂੰ ਵੀ ਮਿਲ ਜੂਗੀ ਨੌਕਰੀ, ਫਿਕਰ ਨਾ ਕਰਿਆ ਕਰ।
ਮੈਨੂੰ ਤਾਂ ਹੁਣੇ ਹੁਣੇ ਰਾਜੂ ਨੇ ਫੋਨ ਕਰਿਆ ਸੀਗਾ।
ਅੱਛਾ।
ਉਹ ਕਹਿੰਦਾ ਐਂ ਕਰਕੇ, ਮੈਂ ਕਹਿੰਦਾ ਰਿਜ਼ਲਟ ਦਾ ਪਤਾ ਕਰਨ ਗਿਆ ਸੀਗਾ, ਉਹਦੇ ਭਰਾ ਨੇ ਵੀ ਪੇਪਰ ਦਿੱਤਾ ਸੀਗਾ।
ਅੱਛਾ।
ਤੇ ਮੈਂ ਕਿਹਾ ਚੱਲ ਪਤਾ ਕਰਿਆ ਆਉਣਾ ਗਾ। ਜਦੋਂ ਮੈਂ ਪਤਾ ਕਰਿਆ, ਕਹਿੰਦਾ ਤੇ ਤੇਰਾ ਨਾਮ ਵੀ ਆਇਆ ਪਿਆ ਸੀ ਕਹਿੰਦਾ ਵਿੱਚ।
ਉਹ ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ, ਸ਼ੁਕਰ ਹੈ, ਚੰਗੀ ਗੱਲ ਹੈ।
ਸ਼ੁਕਰ ਹੈ ਪਰਮਾਤਮਾ।
ਚੱਲ ਬੈਂਕ 'ਚ ਮਿਲ ਗਈ ਹੁਣ ਵਧੀਆ ਤੈਨੂੰ ਨੌਕਰੀ।
ਹਾਂ।
ਕਿੱਥੇ ਡਿਊਟੀ ਹੈ ਤੇ ਇਹ ਦੱਸਣਗੇ?
ਡਿਊਟੀ ਤਾਂ ਬਾਈ ਹਜੇ ਦੱਸਣਗੇ।
ਅੱਛਾ।
ਕੇਰਾਂ ਹਜੇ ਜੁਆਇਨਿੰਗ ਲੈਟਰ ਆਊਗਾ ਮੇਰੇ ਕੋਲੇ।
ਠੀਕ।
ਤੇ ਉਹਦੇ 'ਚ ਹੀ ਮੈਨੂੰ ਪਤਾ ਲੱਗੂ ਵੀ ਕਿਹੜੀ ਥਾਂ ਤੇ। ਕੇਰਾਂ ਹਜੇ ਟ੍ਰੇਨਿੰਗ ਚੱਲੂਗੀ, ਉਸ ਤੋਂ ਬਾਅਦ ਨੌਕਰੀ ਤੇ ਰੱਖਣਗੇ।
ਚੱਲ ਵਧੀਆ, ਵਧੀਆ, ਵਧੀਆ। ਚੱਲ ਪ੍ਰਮਾਤਮਾ ਕੋਈ ਨੇੜੇ ਤੇੜੇ ਹੋਵੇ, ਚੱਲ ਪਟਿਆਲੇ ਜਾਂ ਚੰਡੀਗੜ੍ਹ ਇੱਧਰ ਨੇੜੇ ਤੇੜੇ ਹੋ ਜੂਗੀ।
ਹੂੰ ਹੂੰ।
ਆਪੇ ਚੱਲ ਕੇ ਨਾ 1-2 ਸਾਲ ਤੂੰ ਇੱਥੇ ਕਰ ਲੇਗਾ, ਉਦੋਂ ਬਾਅਦ ਇੱਧਰ ਬਦਲੀ ਬਦਲੀ ਕਰਾ ਲਾਂਗੇ ਕਹਿ ਕੇ।
ਸਹੀ ਗੱਲ ਹੈ।
ਠੀਕ ਹੈ ਨਾ? ਤੇ ਨੇੜੇ ਲੈ ਆਵਾਂ ਕੇਰਾਂ ਤਾਂ 2 ਸਾਲ ਤਾਂ ਬਾਹਰ ਲਾਉਣੇ ਹੀ ਪੈਂਦੇ ਹੁੰਦੇ। ਨਾਲੇ ਇੰਨੇ ਨਾਲ ਸਾਰਾ ਕੁਝ ਬੰਦਾ ਸਿੱਖ ਜਾਂਦਾ। ਤੇ ਕੋਈ ਗੱਲ ਨਹੀਂ, ਤੈਨੂੰ ਮੈਂ ਦੱਸਤੀ, ਤੈਨੂੰ ਬੈਂਕ 'ਚ ਨੌਕਰੀ ਮਿਲ ਗਈ, ਗਰੀਬ ਬੰਦੇ ਦੀ ਮਦਦ ਜ਼ਰੂਰ ਕਰਨੀ ਹੈ। ਕਿਸੇ ਦਾ ਲੋਨ ਕਰਾਤਾ, ਕਿਸੇ ਦਾ ਕੁਛ ਕਰਾਤਾ, ਹਰੇਕ ਬੰਦੇ ਦੀ ਮਦਦ ਕਰਨੀ ਹੈ ਜਿਹੜਾ ਗਰੀਬ ਕਿਉਂਕਿ ਜ਼ਿਮੀਂਦਾਰ ਹੋਇਆ, ਗਰੀਬ ਹੋਇਆ, ਇਹ ਤਾਂ ਜਿਹੜੇ ਹੁਣ 2-2.5 ਕਿੱਲੇ, ਹਰੇਕ ਬੰਦਾ ਗਰੀਬ ਹੀ ਆ ਮੰਨ ਕੇ ਚੱਲ, ਉਹਦਾ ਵੱਧ ਤੋਂ ਵੱਧ ਲੋਨ ਕਰਵਾਤਾ ਤੇ ਗਰੀਬ ਬੰਦੇ ਦੀ ਵੱਧ ਤੋਂ ਵੱਧ ਮਦਦ ਕਰਤੀ, ਕਿਉਂਕਿ ਜੇ ਤੂੰ ਮਦਦ ਕਰੇਂਗਾ, ਤੈਨੂੰ ਦੇਖ ਕੇ ਕੋਈ ਹੋਰ ਮਦਦ ਕਰੂਗਾ।
ਕੋਈ ਗੱਲ ਨਹੀਂ ਬਈ, ਉਹ ਤਾਂ
ਇਹ ਗੱਲ ਤੂੰ ਪੂਰੀ ਆਪਦੇ ਦਿਮਾਗ 'ਚ ਰੱਖਣੀ ਹੈ, ਠੀਕ ਹੈ ਨਾ?
ਕੋਈ ਗੱਲ ਨਹੀਂ ਬਈ, ਜਿੰਨਾ ਮੇਰੇ ਤੋਂ ਹੋ ਸਕਿਆ ਓਨਾ ਮੈਂ ਕਰੂੰਗਾ ਆਪਦੇ ਵੱਲੋਂ।
ਹਾਂ, ਮਦਦ ਬੰਦਾ ਕਰੇ ਤਾਂ ਕਰੇ। ਤੇ ਬਸ ਕੀ ਗੱਲ ਹੋਰ ਹੈ, ਲੈ ਪਾਰਟੀ ਪਾਰਟੀ ਨੂੰ ਤੂੰ ਰਹਿਣ ਦੇ ਤੇ ਗੁਰੂ ਘਰ ਜਾ ਕੇ ਮੱਥਾ ਟੇਕ ਆ।
ਪਾਰਟੀਆਂ ਪਾਰਟੀਆਂ ਤਾਂ ਤੂੰ ਜਿੱਦੇ ਆਪਦੀ ਤਨਖਾਹ ਆਈ ਉਹਦੇ ਕਰ ਲਈ, ਠੀਕ ਹੈ ਨਾ?
ਉਹ ਕੋਈ ਗੱਲ ਨਹੀਂ ਬਾਈ, ਦੋ ਚਾਰ ਯਾਰਾਂ ਦੋਸਤਾਂ ਨੂੰ ਤਾਂ ਅੱਜ ਸ਼ਾਮ ਨੂੰ ਕਰ ਹੀ ਦੇਊਂਗਾ। ਆਪਾਂ ਨੇ ਕਿਹੜਾ ਕੋਈ ਇਹੋ ਜਿਹੀ ਚੀਜ਼ ਖਾਣੀ ਹੈਗੀ, ਆਹੀ ਆ, ਚੱਲ ਮੂੰਹ ਮਿੱਠਾ ਕਰਾ ਦੂੰਗਾ ਇਹਦੇ ਨਾਲ।
ਚੱਲ ਮੂੰਹ ਮਿੱਠਾ ਕਰਾ ਦੀ, ਚੱਲ ਕੋਈ ਗੱਲ ਨਹੀਂ। ਉਹ ਤੋਂ ਫੜ ਲਈ, ਕਹਿੰਦੇ ਹੁੰਦੇ ਆਪਣੇ ਨੈਬੀ ਹਲਵਾਈ ਤੋਂ ਤੂੰ ਮਠਿਆਈ ਆਪਾਂ ਫੜ ਲਈ, ਜਿਹੜਾ ਕੋਈ ਖਾਣਾ ਪੀਣਾ ਹੋਇਆ ਪ੍ਰਕਾਸ਼ ਕੀ ਦੁਕਾਨ ਤੋਂ ਕੋਈ ਠੰਡਾ ਠੰਡਾ ਪੀਣਾ ਹੋਇਆ ਉਹ ਤੋਂ ਫੜ ਲਿਆ।
ਕੋਈ ਗੱਲ ਨਹੀਂ।
ਹਾਂ, ਤੇ ਬਾਹਲੇ ਰੁਪਈਏ ਨਾ ਲਾਈਂ, ਕੋਈ ਗੱਲ ਨਹੀਂ। ਫਿਰ ਮੈਨੂੰ ਕਹੇ ਅਗਲੇ ਨੂੰ ਕਹੇ ਤੈਨੂੰ ਵੱਡੀ ਪਾਰਟੀ ਜਦੋਂ ਮੇਰੀ ਤਨਖਾਹ ਆ ਗਈ ਉਦੋਂ ਕਰ ਦੂੰਗਾ ਬਾਈ।
ਕੋਈ ਗੱਲ ਨਹੀਂ, ਫਿਰ ਤਾਂ ਤਨਖਾਹ ਚੋਂ ਬਥੇਰੀਆਂ ਪਾਰਟੀਆਂ ਕਰ।
ਹਾਂ, ਉਦੋਂ ਕਰਦੇ, ਕਿਉਂਕਿ ਬੰਦਾ ਜਿੰਦਾ ਆਪਦੇ ਕੋਲੇ ਪੈਸਾ ਟਕਾ ਹੋਵੇ ਨਾ, ਉਦੋਂ ਪਹਿਲਾਂ ਚੱਕ ਕੇ ਲਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਆਪਦੇ ਕੋਲ ਪੈਸੇ ਹੋਣ ਫੇਰ ਹੀ ਫਾਇਦਾ ਹੁੰਦਾ। ਤੇ ਨਾਲੇ ਮੈਂ ਤੈਨੂੰ ਦੱਸਤੀ, ਪਹਿਲੀ ਤਨਖਾਹ ਪੂਰੀ ਗਰੀਬਾਂ 'ਚ ਵੰਡਣੀ ਹੈ, ਠੀਕ ਹੈ?
ਕੋਈ ਗੱਲ ਨਹੀਂ।
ਪੂਰੀ ਮਦਦ ਕਰਨੀ ਹੈ ਗਰੀਬਾਂ ਦੀ, ਤੇ ਪਹਿਲੀ ਤਨਖਾਹ 'ਚ ਤੂੰ ਗਰੀਬਾਂ ਦੇ ਜਿੰਨੇ ਆਪਣੇ ਵਿਹੜੇ 'ਚ ਗਰੀਬ ਬੰਦੇ ਆ ਸਾਰਿਆਂ ਨੂੰ ਕੱਪੜਾ ਲੀੜਾ ਤੂੰ ਦੇਣਾ ਹੈ।
ਠੀਕ ਹੈ ਬਾਈ।
ਹੈਂ, ਉਹਨਾਂ ਜਵਾਕਾਂ ਨੂੰ ਜਿਹੜੇ ਜਿਹੜੇ ਆਪਣੇ ਨਾਲ ਬੰਦੇ ਕੰਮ ਕਰਕੇ ਗਏ ਆ, ਉਹਨਾਂ ਸਾਰੇ ਜਵਾਕਾਂ ਨੂੰ ਤੂੰ ਕੱਪੜਾ ਲੀੜਾ ਆਪਦੀ ਪਹਿਲੀ ਤਨਖਾਹ 'ਚੋਂ ਦੇਣਾ।
ਕੋਈ ਗੱਲ ਨਹੀਂ ਬਾਈ।
ਹਾਂ।
ਜ਼ਰੂਰ ਦੇਵਾਂਗੇ ਆਪਾਂ।
ਜ਼ਰੂਰੀ ਹੁੰਦਾ ਇਹ, ਫੇਰ ਹੀ ਪਰਮਾਤਮਾ ਤਰੱਕੀ ਕਰਦਾ ਹੁੰਦਾ, ਕਿਉਂਕਿ ਜੇ ਕਿਸੇ ਦੀ ਗਰੀਬ ਬੰਦੇ ਦੀ ਮਦਦ, ਆਪਾਂ ਬਥੇਰੀ ਗਰੀਬੀ ਦੇਖੀ ਹੈ, ਫੇਰ ਹੀ ਬੰਦਾ ਚੰਗਾ ਰਹਿੰਦਾ ਹੁੰਦਾ।
ਸਹੀ ਗੱਲ ਆ ਬਾਈ ਇਹ ਤਾਂ।
ਤੇ ਜਾ ਹੁਣ ਜਾ ਵਗ ਜਾ ਤੇ ਗੁਰੂ ਘਰ ਗੁਰਖ ਚ ਪਾਇਆ ਹਾਂ, ਠੀਕ ਹੈ ਮਾਤਾ।
ਪਾ ਕੇ ਆਉਣਾ ਬਾਈ ਫਿਰ ਮੈਂ ਹੁਣ।
ਇਹ ਸ਼ੁਕਰ ਹੈ ਪ੍ਰਮਾਤਮਾ, ਜਿਹੀ ਤੂੰ ਸਾਡੇ ਘਰ ਸੁਣੀ ਹੈ, ਹਰੇਕ ਦੇ ਘਰ ਸੁਣੀ, ਹਰੇਕ ਦੇ ਭਰਾ ਨੂੰ ਨੌਕਰੀ ਦਵਾ ਪ੍ਰਮਾਤਮਾ, ਚੰਗੀ ਸੁਣ। ਮੈਂ ਇਹਨੂੰ ਕਿਹਾ ਸੀ ਤੂੰ ਆਪਾਂ ਕਿਹੜਾ ਕਿਸੇ ਦਾ ਮਾੜਾ ਕਰਿਆ, ਨੌਕਰੀ ਤੈਨੂੰ ਮਿਲ ਜੂਗੀ। ਜਦੋਂ ਆਪਾਂ ਕਿਸੇ ਦਾ ਮਾੜਾ ਕਰੀ ਨਹੀਂ, ਮੈਂ ਹਰੇਕ ਬੰਦੇ ਦੀ ਮਦਦ ਕਰਦਾ। ਇਹਨੂੰ ਪਤਾ ਮੈਂ ਤਾਂ ਕਿੰਨੀ ਕਿੰਨੀ ਮੈਂ ਆਪਦਾ ਬਾਣ ਛੱਡ ਕੇ ਪਹਿਲਾਂ ਗਰੀਬ ਬੰਦੇ ਦਾ ਬਾਣ ਵਾਹੁਣਾ ਵੀ ਚੱਲ ਇਹਦੇ ਘਰੇ ਚਾਰ ਦਾਣੇ ਆ ਜਾਣ, ਜੇ ਇਹ ਸੌਖਾ ਹੋਊਗਾ ਤਾਂ ਮੈਂ ਸੌਖਾ ਹੋਊਂਗਾ। ਅੱਜ ਤਾਂ ਹੀ ਮੇਰੀ ਪ੍ਰਮਾਤਮਾ ਨੇ ਚੰਗੀ ਗੱਲ ਸੁਣੀ ਹੈ, ਮੇਰੇ ਭਰਾ ਨੂੰ ਨੌਕਰੀ ਦਵਾਤੀ। ਇਹ ਪ੍ਰਮਾਤਮਾ ਸ਼ੁਕਰ ਕਰੇ, ਇਹਨੂੰ ਵੀ ਇਹੀ ਬੁੱਧੀ ਬਖਸ਼ੀ, ਹੇ ਪ੍ਰਮਾਤਮਾ ਮੇਰੇ ਭਰਾ ਨੂੰ ਇਹੀ ਬੁੱਧੀ ਬਖਸ਼ੀ।
ਹੋਰ ਸਰਪੰਚ ਸਾਹਿਬ, ਫਿਰ ਕਿਵੇਂ ਬੁਲਾਇਆ ਸੀ ਅੱਜ?
ਉਹ ਬਸ ਉਸੇ ਕੰਮ ਬਾਰੇ ਹੀ ਬੁਲਾਇਆ ਤੈਨੂੰ ਵੀ ਉਹ ਆਪਣਾ ਲੋਨ ਜਾਂ ਪਾਸ ਹੋ ਗਿਆ ਸਰ?
ਉਹਦਾ ਤੁਸੀਂ ਫਿਕਰ ਨਾ ਕਰੋ, ਜਿਹੜਾ ਤੁਸੀਂ ਉਹ ਸਰਕਾਰੀ ਥਾਂ ਤੇ ਲੋਨ ਜਿਹਦਾ ਕਿਹਾ ਸੀ, ਉਹ ਤਾਂ ਮੈਂ ਮੈਨੇਜਰ ਨਾਲ ਕਰ ਲਈ ਸੀ ਗੱਲ। ਮੈਨੇਜਰ ਤਾਂ ਤੁਹਾਨੂੰ ਪਤਾ ਹੈਗਾ 4 ਰੁਪਏ ਭਾਲਦਾ ਹੈਗਾ।
ਚਲੋ ਉਹਦਾ ਹੱਕ ਬਣਦਾ ਹੀ ਹੈ, ਜਿਹੜੇ ਹੱਕ ਬਣਦਾ ਉਹਦਾ ਉਹਨੂੰ ਦੇ, ਜਿਹੜਾ ਤੇਰਾ ਹੱਕ ਬਣਦਾ ਤੂੰ ਦੇ। ਕੋਈ ਇਹ ਕੰਮ ਨਹੀਂ ਵੀ ਆਪਣਾ ਇਹੀ ਕੰਮ ਹੈ, ਕੰਮ ਹੋਰ ਬਥੇਰੇ ਆ।
ਕੋਈ ਗੱਲ ਨਹੀਂ ਸਰਪੰਚ ਸਾਹਿਬ, ਜਦੋਂ ਬਸ ਤੁਸੀਂ ਆਪਣੇ ਕੰਨੀ ਧਿਆਨ ਦੇਈ ਗਏ, ਆਪਣੇ ਜਿੰਨੇ ਬਣਦੇ ਆਪਣੇ ਕੰਨੀ ਕਰੀ ਗਏ, ਕੰਮ ਤਾਂ ਚਾਹੇ ਇੱਕ ਛੱਡੋ ਤੁਸੀਂ 10 ਆਖੋ, ਆਪਾਂ ਉਹ ਵੀ ਕਰ ਦਿਆਂਗੇ।
ਇਹ ਤਾਂ ਯਾਰ ਜਿਹੜੀ ਗੱਲ ਬਿਹਾਰੀ ਹੈ, ਦੇਖੋ ਸਿੱਧੀ ਗੱਲ ਹੈ, ਜੇ ਹੁਣ ਕੱਲਾ ਮੈਂ ਆਖੀ ਜਾਵਾਂ ਇੱਥੋਂ ਮੈਂ ਐਂ ਕਰਨਾ ਐਂ ਕਰਨਾ, ਕੱਲਾ ਮੇਰੀ ਖਾਤਰ ਤੁਸੀਂ ਭਕਾਈ ਕਰਦੇ ਨਹੀਂ, ਤੁਸੀਂ ਵੀ ਆਖਰ ਨੂੰ ਰਿਸਕ ਲੈ ਲਓ ਗੱਲਾਂ, ਮੈਨੇਜਰ ਵੀ ਲੈਂਦਾ।
ਤੇ ਰਿਸਕ ਹੀ ਰਿਸਕ ਇਸ ਕੰਮ 'ਚ।
ਹਾਂ, ਵੀ ਇਹ ਜਿਹੜਾ ਕੰਮ ਹੈ ਦੇਖ ਦੋਵਾਂ ਭਾਈਆਂ ਦੇ ਜੁੜ ਕੇ ਰਲ ਮਿਲ ਕੇ 10 ਰੁਪਏ ਜਿਹੜਾ ਕੋਈ ਕਿਤੇ ਖਾਈ ਦੇ 10 ਰੁਪਏ ਰਲ ਮਿਲ ਕੇ ਖਾਧੇ ਜਾਣਗੇ।
ਸਹੀ ਗੱਲ।
ਅੱਛਾ, ਤੂੰ ਮੈਨੇਜਰ ਦਾ ਹਿੱਸਾ ਮੈਨੇਜਰ ਨੂੰ ਦੇ, ਆਪਦਾ ਹਿੱਸਾ ਤੁਰਤ ਰੱਖ, ਸਾਨੂੰ ਕੋਈ ਨਹੀਂ ਕੜਵੀ ਵਿੱਚੋਂ।
ਠੀਕ ਹੈ।
ਇਹ ਤਾਂ ਐ ਮੰਨੋ ਤੁਸੀਂ ਵੀ ਮੈਨੇਜਰ ਚੰਗਾ, ਕਈ ਕਈ ਤਾਂ ਇੰਨੇ ਅੜ ਪਾ ਜਾਂਦੇ ਆ ਕਿ ਰੁਪਈਆ ਲੈਣ ਨੂੰ ਛੇਤੀ ਤਿਆਰ ਨਹੀਂ ਹੁੰਦੇ ਹੈਗੇ।
ਨਹੀਂ ਰਹਿੰਦੇ, ਨਹੀਂ ਰਹਿੰਦੇ, ਬਹੁਤ ਦੁਨੀਆਦਾਰੀ ਹੈ, ਕੋਈ ਕਿਸੇ ਢੰਗ ਦਾ, ਕੋਈ ਕਿਸੇ ਢੰਗ ਦਾ।
ਹੂੰ
ਚਲੋ ਇਹ ਠੀਕ ਹੈ, ਤੇ ਆਪਣੇ ਤੇ ਤੇਰੇ ਪੱਖ ਦਾ ਬੰਦਾ ਹੈ, ਆਪਣਾ ਕੰਮ ਹੋਈ ਜਾਂਦਾ, ਨਾਲੇ ਉਹਦਾ ਜਵਾਕ ਦੇ ਪਲੀ ਜਾਊਗਾ ਜਾਂ ਹੋਰ ਇਹਦੇ ਵਿੱਚ ਕੀ ਹੈ। ਉਹ ਮੱਕਮੀ ਹੈ, ਤਨਖਾਹਾਂ ਤਨਖੂਹਾਂ ਜਿਹੜੀਆਂ ਹੈਗੀਆਂ ਨਾ, ਇਹਨਾਂ ਦੇ ਰਿਫਾਈਂਡ ਵੱਡੇ ਹੁੰਦੇ ਨੇ, ਇਹਨਾਂ ਦੇ ਮੂੰਹ ਹੀ ਲੱਗ ਜਾਂਦੇ ਉਹ।
ਹੂੰ ਹੂੰ
ਹਾਂ,
ਤਨਖਾਹਾਂ ਦਾ ਕੀ ਆਉਂਦਾ ਅੱਜ ਕੱਲ, 4 ਰੁਪਈਆ ਆਏ ਨਹੀਂ ਤੇ ਇਦੋਂ ਪਹਿਲਾਂ ਲੱਗੇ ਨਹੀਂ ਗਏ ਉਹ।
ਉਹ ਜਿਹੇ ਰਿਫਾਈਂਡ ਗੱਲ ਵੱਡੀ ਹੁੰਦੀ ਹੈ ਨਾ, ਜਿਹੋ ਜਿਹਾ ਬੰਦਾ ਦਾ ਬੈਠ ਉੱਠਣਾ ਉਹ ਜਿਹਾ ਉਹਦਾ ਵੱਡਾ ਧੰਦਾ ਹੋ ਜਾਂਦਾ ਹੈ।
ਹੂੰ ਸਹੀ ਗੱਲ ਹੈ।
ਉਹ ਆਪਾਂ ਨੂੰ ਠੀਕ ਹੈ ਦੇਖਣ 'ਚ ਲੱਗਦਾ ਵੀ ਇੰਨੇ ਰੁਪਈਏ ਉਹਦੇ ਖਾਣੇ ਪੀਣੇ, ਉਹਦੇ ਰਹਿਣ ਵਹਿਣ, ਉਹਦੇ ਬੈਠਣ ਉੱਠਣ ਉਹ ਉੱਚੇ ਹੋ ਜਾਂਦੇ ਨੇ।
ਹੂੰ
ਉੱਚੇ ਹੋਣੇ ਕਰਕੇ ਪੈਸੇ ਜ਼ਿਆਦੇ ਟਫ ਹੋ ਜਾਂਦੇ ਨੇ, ਉਹਨੇ ਪੂਰੇ ਆਉਂਦੇ ਨਹੀਂ, ਫਿਰ ਇਹੋ ਜਿਹੇ ਕੰਮਾਂ ਚੋਂ ਕੱਢਣ ਉਹ ਕਿੱਥੋਂ ਕੱਢਣਾ ਆ ਜੀ।
ਸਹੀ ਗੱਲ, ਸਹੀ ਗੱਲ। ਹੁਣ ਕਿਸੇ ਪਾਸੇ ਤਾਂ ਫਿਰ ਕੱਢਣੀ, ਘਰ ਤਾਂ ਕਿਵੇਂ ਚਲਾਉਣੇ ਹੋਇਆ ਬੰਦੇ ਨੇ। ਪਰ ਲੋਕ ਨਾ ਅੱਜ ਦੇ ਟਾਈਮ 'ਚ ਇੰਨੇ ਮਾੜੇ ਆ, ਮੈਂ ਤਾਂ ਕਹਿਣਾ ਹੈਗਾ, ਨਾਲੇ ਤਾਂ ਕੰਮ ਕਰਾ ਲੈਣਗੇ, ਨਾਲੇ ਉਲਟਾ ਜਿਹਤੋਂ ਕੰਮ ਕਰਾਇਆ ਉਸੇ ਨੂੰ ਮਾੜਾ ਕਹਿਣਗੇ।
ਹਾਂ, ਇਹ ਗੱਲ ਤੂੰ ਬੱਚਾ, ਤੂੰ ਨਿਆਣਾ ਹਜੇ, ਤੂੰ ਤਾਂ ਹੁਣ ਲੱਗਿਆ ਕੰਮ 'ਚ। ਮੈਨੂੰ ਘੱਟੋ ਘੱਟ 5-6 ਪਲਾਨ ਤਾਂ ਸਰਪੰਚੀ ਕਰਦੇ ਹੋ ਗਏ, ਕਿੰਨਾ ਜਿੱਦੇ ਸੁਰਤ ਨੇ ਉਹਦਾ ਲੀਡਰੀ 'ਚ ਕੰਮ ਕਰਦੇ ਹੋਗੇ।
ਸਹੀ।
ਇਹ ਨਾ ਇਦਾਂ ਹੀ ਚੱਲਦਾ ਵੀਰੇ ਕੰਮ। ਅੱਜ ਕੱਲ੍ਹ ਮੌਕੇ ਦਾ ਲਿਪੇ ਹੀ ਦੇਖਦੇ ਨਾ ਵੀ ਹੁਣ ਕੀ ਹੈ, ਪਹਿਲਾਂ ਦੀਆਂ ਗੱਲਾਂ ਭੁੱਲ ਜਾਂਦੇ ਨੇ।
ਹੂੰ
ਬਹੁਤ ਉਸ ਕਰ ਕਰ ਦੇਖ ਲਿਆ, ਇਸ ਗੱਲ ਦੇ ਮਾਰੇ ਖਹਿੜਾ ਛੱਡੀ ਜਾਂਦੇ ਆ ਕੰਮ ਤੋਂ ਵੀ ਛੱਡ ਪਰਾਂ ਕੀ ਲੈਣਾ। ਪਰ ਕਾਕਾ ਤੂੰ ਮੈਂ ਫੇਰ ਨਹੀਂ ਟਿਕਣ ਦਿੰਦੇ, ਫੇਰ ਪੜਨਾ ਪੈਂਦਾ ਮਾੜਾ ਮੋਟਾ ਵਿੱਚੋਂ ਸਾਹ ਕਰਦਾ। ਇਹਨਾਂ ਕੰਮਾਂ 'ਚ ਕੋਈ ਦੰਦ ਤਾਂ ਲੋਕ ਏਦਾਂ ਹੀ ਚੱਲਦੇ ਰਹਿੰਦੇ ਨੇ। ਹੁਣ ਦੀ ਜਿਹੜੀ ਪੀੜ੍ਹੀ ਹੈ, ਹੁਣ ਤਾਂ ਖਤਮ ਹੋਈ ਵੀ ਹੈ ਕਹਾਣੀ,
10 ਘਰਾਂ ਦੇ ਤਾਂ ਨਾ ਇਹੋ ਜਿਹੇ ਲੋਨ ਕਰਾ ਕੇ ਦਿੱਤੇ ਆ ਵੀ ਜਿਨ੍ਹਾਂ ਦੇ ਲੋਨ ਅੱਗੇ ਪਾਸ ਹੀ ਨਹੀਂ ਸੀ ਹੁੰਦੇ, ਪਰ ਜਦੋਂ ਕਰਾ ਦਿੰਦੇ ਹੈਗੇ ਫੇਰ ਆਖਣਗੇ ਸਾਡੇ ਤਾਂ ਰੁਪਈਏ ਖਾ ਗਏ।
ਪਾਸ ਨਹੀਂ ਹੁੰਦੀ ਸੀ। ਬਸ ਤੂੰ ਕੌਣ ਮੈਂ ਕੌਣ। ਫਿਰ
ਵੀ ਬੰਦੇ ਨੇ ਇੰਨੀ ਮਿਹਨਤ ਕਰੀ ਆ, ਗਾਹਾਂ 10 ਥਾਂ ਤੋਂ ਤਾਂ ਸਾਈਨ ਕਰਵਾਉਣੇ ਪੈਂਦੇ ਨੇ, ਫੇਰ ਜਾ ਕੇ ਕਿਤੇ ਲੋਨ ਪਾਸ ਹੁੰਦਾ ਹੈਗਾ।
ਜਿਹੜਾ ਬੰਦਾ ਇਹ ਕੰਮ 'ਚ ਵੜਿਆ ਨਾ, ਉਹਨੂੰ ਪਤਾ ਹੁੰਦਾ।
ਹੂੰ
ਮੈਂ ਹੋਰ ਤੈਨੂੰ ਕਿਉਂ ਕਿਹਾ ਵੀ ਤੁਸੀਂ ਆਪਣਾ ਹਿੱਸਾ ਰੱਖੋ, ਤੁਸੀਂ ਵੀ ਖੇਚਲਾ ਕਰ ਦੋ।
ਹੂੰ
ਹੁਣ ਮੈਂ ਸਾਰੇ ਲੈ ਕੇ ਮੈਨੂੰ ਫੜਾਈਏ, ਫਿਰ ਤੂੰ ਕਿਹੜਾ ਚੀਜ਼ ਕਰੇਗਾ?
ਤੁਹਾਡੀ ਗੱਲ ਤਾਂ ਜਮਾ ਜਾਇਜ਼ ਆ, ਪਰ ਜੇ ਤੁਹਾਡੇ ਵਰਗੇ ਸਾਰੇ ਹੋ ਜਾਣ ਫੇਰ ਗੱਲ ਕਾਹਦੀ ਹੈ?
ਆਏ ਫਿਰ ਸਾਰੇ ਦੁਨੀਆ ਜੇ ਹਿਸਾਬ ਦੀ ਹੋਈ, ਫਿਰ ਕਾਹਨੂੰ ਲੋੜ ਦੀ ਗੱਲ ਹੈ।
ਹੂੰ
ਇਹਦਾ ਲੋਕਾਂ ਦਾ ਇਹ ਕੰਮ ਹੈ, ਮੇਰੇ ਕੋਲ ਆਵੇਗਾ ਕੀ ਲਿਆਵੇਗਾ, ਜੇ ਤੇਰੇ ਕੋਲ ਮੈਂ ਕਿਹਾ ਕੀ ਦੇਵੇਗਾ, ਬਸ ਹੋਰ ਕੋਈ ਹਿਸਾਬ ਨਹੀਂ।
ਹੂੰ ਸਹੀ ਹੈ।
ਇਹੀ ਗੱਲ ਹੈ ਬਸ, ਹੁਣ ਤਾਂ ਲੋਕਾਂ ਦੀ ਗੱਲ ਹੈ।
ਉਹ ਵੀ ਆਇਆ ਨਾ, ਜੇ ਉੱਥੋਂ ਤੱਕ ਬੰਦਾ ਮੰਨ ਜੇ ਤਾਂ ਵੀ ਚੰਗਾ ਹੁੰਦਾ, ਪਰ ਇਹ ਤਾਂ ਕਰ ਕਰਾ ਕੇ ਵੀ ਬੰਦੇ ਨੂੰ ਮਾੜਾ ਕਹਿਣ ਵਾਲੀ ਗੱਲ ਹੈ।
ਉਹ ਗਲਤ ਗੱਲ ਹੈ, ਦਿਮਾਗ ਛੋਟੇ ਨੇ, ਛੋਟੀਆਂ ਗੱਲਾਂ ਸੋਚਦੇ, ਤੁਰਤੀ ਸੋਚਦੇ ਨੇ, ਐ ਨਹੀਂ ਦੇਖਦੇ ਜਿਹੜਾ ਕੋਈ ਇਹੋ ਜਿਹਾ ਕਰਨ ਵਾਲਾ ਹੈ।
ਹੂੰ
ਅਫਸਰ ਦੀ ਗੱਲ ਵੀ ਰੱਖਣੀ ਪੈਂਦੀ ਹੈ, ਪਰਦਾ ਰੱਖਣਾ ਪੈਂਦਾ।
ਤੇ ਹੋਰ ਜਮਾ ਰੱਖਣਾ ਪੈਂਦਾ।
ਜੇ ਹੁਣ ਅਫਸਰ ਨੂੰ ਦਾ ਪਰਦਾ ਚੱਕਾਂਗੇ ਪਾਉ ਤਾਂ ਮੈਂ ਐਂ ਕਰਾਤਾ ਐਂ ਕਰਾਤਾ, ਤੇ ਗਾਹਾਂ ਨੂੰ ਕਿਵੇਂ ਗੱਲ ਲੋਟ ਕਹਾਣੀ।
ਹੂੰ ਉਹੀ ਤਾਂ ਗੱਲ ਹੈ।
ਆਖਰ ਨੂੰ ਮੁਲਾਜ਼ਮ ਹੈ ਯਾਰ, ਉਹਨੇ ਵੀ ਆਪਦੀ ਨੌਕਰੀ ਕੇ ਸੋਚਣਾ ਹੁੰਦਾ ਹੈ,
ਗਾਹਾਂ ਮੁਲਾਜ਼ਮ ਨੇ ਆਪਦੀ ਵੀ ਨੌਕਰੀ ਕੋਈ ਬਚਾਉਣੀ ਹੁੰਦੀ ਹੈ, ਗਾਹਾਂ ਅਗਲਾ ਪ੍ਰਮੋਸ਼ਨ ਵੀ ਭਾਲਦਾ ਹੈਗਾ ਵੀ ਮੇਰੀ ਮਾੜੇ ਮੋਟੇ ਅੱਗੇ ਵੱਡੀ ਪੋਸਟ ਤੇ ਆਵਾਂ।
ਅੱਗੇ ਗਾਹਾਂ ਗਾਹਾਂ ਵਧਾ।
ਤੇ ਹੋਰ।
ਇਹ ਲੋਕਾਂ ਦੇ ਦਿਮਾਗ ਛੋਟੇ ਵਿੜਿਆ, ਇਹ 2 ਰੁਪਈਏ ਜੇ ਦੇ ਦੇਣ ਉਹਨੂੰ ਵੀ ਗਾਉਣ ਲੱਗ ਜਾਂਦੇ ਨੇ, ਜੇ ਕਿਸੇ ਨੂੰ 10 ਰੁਪਈਏ ਨਜਾਇਜ਼ ਆ ਕੇ ਬਣਾ ਕੇ ਦੇ ਤਾਂ ਫਿਰ ਵੀ ਗਾਉਣ ਲੱਗ ਜਾਂਦੇ ਨੇ, ਉਹ ਮੇਰਾ ਤਾਂ ਐਂ ਕਰਤਾ, ਉਹ 10 ਰੁਪਈਏ ਤੂੰ ਐਂ ਕਰਤਾ ਫਲਾਣੇ, ਉਹ ਵੀ ਛੋਟੇ ਮਾਨ ਨੇ ਉਹ ਵੀ ਗਾਉਣ ਲੱਗ ਜਾਂਦੇ।
ਹੂੰ ਸਹੀ ਗੱਲ। ਹੂੰ
ਵਿੱਚ ਬੰਦੇ ਇਹੋ ਜਿਹੇ ਸੋਚਦੇ ਨੀ ਵੀ ਜੇ ਬਣ ਗਿਆ ਵਧੀਆ, ਉਹਦੇ ਵੀ 10 ਰੁਪਈਏ ਕੰਮ ਆਉਣੇ ਸੀ, ਉਹਦੇ ਵੀ ਜਵਾਕ ਨੇ, ਚੱਲ ਉਹ ਵੀ ਉਹਨੇ ਵੀ ਪਾਲ ਲੈਣਾ।
ਸਹੀ ਗੱਲ ਹੈ।
ਚਲੋ ਕੋਈ ਗੱਲ ਨਹੀਂ, ਉਹ ਤੁਸੀਂ ਪਰਵਾਹ ਨਾ ਕਰੋ, ਬਸ 2 ਕੁ ਦਿਨਾਂ ਦੀਆਂ ਹੁਣ ਛੁੱਟੀਆਂ ਨੇ, ਇਦੋਂ ਬਾਅਦ ਚ ਤੁਹਾਡਾ ਖਾਤਾ ਨੰਬਰ ਮੇਰੇ ਕੋਲ ਹੈਗਾ, ਸਿੱਧੇ ਤੁਹਾਡੇ ਖਾਤੇ 'ਚ ਹੀ ਰੁਪਈਏ ਆ ਜਾਣ।
ਬਸ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਠੀਕ ਠਾਕ ਹੈ, ਵਧੀਆ ਤੂੰ ਤਾਂ।
ਠੀਕ ਹੈ ਜੀ, ਚਲੋ ਠੀਕ ਹੈ ਜੀ, ਮੈਂ ਚੱਲਦਾ ਫਿਰ ਸਰਪੰਚ।
ਹਾਂ, ਕੋਈ ਕਰ ਜੀ ਲਾ ਕੇ ਕੰਮ ਕਰਿਆ ਕਰ ਤੂੰ, ਬੇਸਰਤ ਲਿਆ ਕਰਿਆ ਕਰੋ, ਆਪਦੇ ਤੁਰਤ ਕੱਟ ਕੇ ਦੇ ਦਿਆ ਕਰ ਬਸ।
ਕੋਈ ਗੱਲ ਨਹੀਂ ਜੀ, ਠੀਕ ਹੈ ਜੀ, ਚੰਗਾ ਜੀ, ਚੰਗਾ,
ਆਪਣੇ ਇੱਕ ਦੋ ਕੰਮ ਹੋਰ ਨਾ ਉਹ ਕਰ ਦੇਣਾ ਆਪਾਂ।
ਕੋਈ ਗੱਲ ਨਹੀਂ, ਬੇਫਿਕਰ ਰਹੋ ਜੀ ਜਮਾ।
ਐ ਨਾ ਜਿਹੜਾ ਮੁਲਾਜ਼ਮ ਹੁੰਦਾ ਨਾ, ਇਹ ਮੁਲਾਜ਼ਮ ਦੇ ਜਿਹੜਾ ਨੇੜੇ ਦਾ ਬੰਦਾ ਉਹਦੇ ਨਾਲ ਹੀ ਕਰਦਾ ਹੁੰਦਾ ਹੈ। ਸਿੱਧਾ ਵੀ ਲੈਂਦਾ ਹੁੰਦਾ ਜੱਟ ਬੁੱਟਾਂ ਤੋਂ ਪੈਸੇ ਹੈਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਚੱਲ ਕੋਈ ਨਹੀਂ, ਠੀਕ ਠਾਕ। ਚੱਲ ਆਪਣਾ ਕੰਮ ਹੋਊਗਾ, ਫੇਰ ਹੀ ਮੁਲਾਜ਼ਮ ਖਾਊਗਾ, ਤੇ ਜੇ ਆਪਾਂ ਨੂੰ ਦੇਊਗਾ ਫੇਰ ਹੀ ਬਣੂਗਾ। ਜੇ ਹੁਣ ਆਪਾਂ ਉਹਨੂੰ ਨਾ ਦੇਵਾਂਗੇ ਤੇ ਆਪਾਂ ਨੂੰ ਕਿੱਥੋਂ ਬਣਾ ਦੂਗਾ ਰੋਜ਼ ਰੁਪਈਏ, ਹੈਂ। ਚਲੋ।
ਉਹ ਕਿਉਂ ਬਾਈ ਐਵੇਂ ਧੁੱਪੇ ਮੱਚਿਆਂਗਾ ਯਾਰ, ਕੋਈ ਠੰਡੇ ਹੋਏ ਮਾਰ ਲਿਆ ਕਰ ਕੱਖ ਜਿਹੜੇ ਮਾਰਨੇ ਹੁੰਦੇ ਆ।
ਉਹ ਕੋਈ ਨਾ, ਕੰਮ ਤਾਂ ਉਹਦੇ ਕਰਮ ਹੀ ਹੁੰਦੇ ਆ ਬੰਦੇ ਦੇ, ਕੁਛ ਨਹੀਂ ਹੁੰਦਾ, ਕੰਮ ਤਾਂ ਕਰਨਾ ਹੀ ਪੈਂਦਾ ਹੁੰਦਾ।
ਕੰਮ ਤਾਂ ਕਰਨਾ ਹੈਗਾ, ਮੈਂ ਤਾਂ ਐ ਕਹਿਣਾ ਹੈਗਾ, ਤੂੰ ਕੋਈ ਬੰਦਾ ਬੰਦਾ ਦੇਖ ਲਿਆ ਕਰ, ਉਹਨੂੰ ਲਿਆਇਆ ਕਰ ਨਾਲ, ਜ਼ਰੂਰੀ ਤਾਂ ਨਹੀਂ ਗਰਮੀ 'ਚ ਬਿਮਾਰ ਹੋਣਾ ਹੈਗਾ।
ਉਹ ਮੈਨੂੰ ਆਹ ਕਿੱਲਾ ਦਾ ਆਪਣਾ ਬਾਣ ਦਾ ਨਰਮੇ ਦਾ, ਬਾਕੀ ਤਾਂ ਆਪਾਂ ਝੋਨਾ ਝੋਨਾ ਲਾਵਾਂਗੇ। ਚਲੋ ਕਾਹਨੂੰ ਦਿਹਾੜੀ ਪਾਉਣੀ ਆ, ਗੱਲਾਂ ਇੱਥੇ ਮੈਂ ਮਾਰੀ ਜਾਂਦਾ ਰਹਿਣਾ।
ਚੱਲ ਕੋਈ ਨਾ, ਆ ਜਾ ਬਹਿ ਜਾ ਸ਼ਾਮੇ ਫੇਰ ਗੋਡ ਲਈ।
ਚੱਲ ਆ ਗਿਆ।
ਓਏ ਉਹ ਤਾਂ ਠੀਕ ਆ, ਮੈਂ ਤਾਂ ਐ ਕਹਿਣਾ ਹੈਗਾ, ਜੇ ਕੋਈ ਬੰਦੇ ਬੰਦੇ ਨੂੰ ਨਾਲ ਲਾ ਲਿਆ ਕਰੇ, ਚੱਲ ਇੰਨੇ ਲਾਲਚ ਨਾਲ ਉਹ ਕਰੀ ਜਾਂਦਾ ਰਹਿੰਦਾ ਹੈਗਾ।
ਉਹ ਮੈਨੂੰ ਐ ਹੁੰਦੇ ਕਾਹਨੂੰ ਪਰਗਰਾ ਦਿਹਾੜੀ ਪਾਉਣੀ ਆ, ਵੀ ਚੱਲ ਕਿੱਲਾ ਬਾਣ ਦਾ ਵੀ ਚੱਲ ਮਾਰੀ ਜਾਂਦਾ ਰਹਿਣਾ, ਮੈਂ ਵੀ ਕੀ ਕਰਨਾ ਫਿਰ।
ਗਰਮੀ ਹੈਗੀ ਬਾਹਲੀ,
ਮੈਂ ਤੈਨੂੰ ਪਤਾ ਕੰਮ ਤੋਂ ਮੈਂ ਤਾਂ ਰਿਹਾ ਨਹੀਂ ਜਾਂਦਾ, ਜਦੋਂ ਪਹਿਲਾਂ ਕਰਿਆ ਕੰਮ ਵਾਲਾ ਤਾਂ ਹੀ ਮੈਂ ਕੰਮ ਕਰੀ ਜਾਂਦਾ ਰਹਿਣਾ।
ਉਹ ਤਾਂ ਰੈੱਡ ਅਲਰਟ ਜਾਰੀ ਕਰ ਰੱਖਿਆ, ਗਰਮੀ ਹੈਗੀ ਨਜਾਇਜ਼ ਆ ਤੇ ਟੈਂਪਰੇਚਰ ਤਾਂ 50 ਡਿਗਰੀ ਤੇ ਪਹੁੰਚਣ ਵਾਲਾ ਹੋਇਆ ਪਿਆ ਹੈਗਾ। ਉਹ ਤਾਂ ਸਮਾਂ ਦੀ ਹੁਣ ਤਾਂ ਆਖੀ ਜਾਂਦੇ ਹੈਗੇ ਵੀ 11 ਵਜੇ ਤੋਂ ਲੈ ਕੇ 4 ਵਜੇ ਤੱਕ ਘਰੋਂ ਬਾਹਰ ਨਾ ਨਿਕਲਿਆ ਕਰੋ, ਜੇ ਕੋਈ ਮੀਂਹ ਕਣੀ ਪਊਗੀ ਫੇਰ ਜਾ ਕੇ ਕਿਤੇ ਮਾੜਾ ਜਿਹਾ ਟਕਿਆ ਹੋਊਗਾ।
ਉਹ ਸਾਨੂੰ ਕਾਹਨੂੰ, ਉਹ ਕੁਛ ਨਹੀਂ ਹੁੰਦਾ। ਉਹ ਅਸੀਂ ਧੁੱਪਾਂ ਪਹਿਲਾਂ ਝੱਲਦੇ ਰਹੇ ਹਾਂ, ਕੁਛ ਨਹੀਂ ਹੁੰਦਾ ਇਹਦਾ। ਹੁਣ ਤੁਹਾਨੂੰ ਲੱਗਦਾ ਬਸ ਤੁਸੀਂ ਜਦੋਂ ਮਾੜੀ ਮੋਟੀ ਗਰਮੀ ਝੱਲਦੇ ਨਹੀਂ ਸਰੀਰ, ਜੇ ਮਾੜੀ ਮੋਟੀ ਬੰਦਾ ਗਰਮੀ ਝੱਲਦਾ ਰਹਿੰਦਾ ਸਰੀਰ ਤਾਪਮਾਨ ਤਾਂ ਹੀ ਗਰਮੀਆਂ ਕੱਟੀ ਜਾਂਦੇ ਆ। ਜਿਹੜੇ ਹੁਣ ਉਹ ਸ਼ਹਿਰਾਂ ਵਾਲੇ ਆ, ਉਹ ਹੁਣ ਤਾਂ ਹੀ ਨਹੀਂ ਕੱਟ ਸਕਦੇ ਜਦੋਂ ਬਾਹਰ ਤਾਂ ਨਿਕਲਣਾ ਨਹੀਂ ਏਸੀਆਂ ਚੋਂ।
ਓਏ ਉਹ ਅੱਜ ਕੱਲ੍ਹ ਬਈ ਕੰਮਾਂ ਦਾ ਵੀ ਫਰਕ ਹੈਗਾ, ਪਹਿਲਾਂ ਕਰਦੇ ਸੀਗੇ ਹਾਰਡ ਵਰਕ, ਜਿਹੜੇ ਹੱਥਾਂ ਤੋਂ ਲੈਂਦੇ ਸੀ ਕੰਮ, ਅੱਜ ਕੱਲ੍ਹ ਕਰਦੇ ਨੇ ਸਮਾਰਟ ਵਰਕ, ਜਿੱਥੇ ਏਡੇ ਧੁੱਪੇ ਮੱਚਣ ਦੀ ਤਾਂ ਲੋੜ ਹੀ ਨਹੀਂ ਪੈਂਦੀ, ਤਾਂ ਸ਼ਹਿਰਾਂ ਵਾਲੇ ਬੱਚੇ ਬੈਠੇ ਆ, ਧੁੱਪਾਂ 'ਚ ਬਾਹਰ ਹੀ ਨਹੀਂ ਨਿਕਲਦੇ ਉਹ, ਜਿਹੜਾ ਕੰਮ ਅੱਜ ਕੱਲ੍ਹ ਮੋਬਾਈਲਾਂ ਤੇ ਕੰਪਿਊਟਰਾਂ ਤੇ ਹੋਈ ਜਾਂਦਾ ਹੈਗਾ।
ਉਹ ਕੁਛ ਨਹੀਂ ਹੁੰਦਾ, ਪਤਾ ਗਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਆਪੇ ਤੇ ਹੋ ਜਾਂਦਾ ਹੁੰਦਾ ਸਾਰਾ ਕੁਛ। ਹੋਰ ਦੱਸ ਤੂੰ ਗੱਲਬਾਤ ਕੀ ਕਹਾਣੀ ਹੈ? ਤੂੰ ਅੱਜ ਛੁੱਟੀ ਸੀ ਤੈਨੂੰ?
ਅੱਜ ਛੁੱਟੀ ਸੀਗੀ, ਮੈਂ ਕਿਹਾ ਚੱਲ ਖੇਤ ਗੇੜਾ ਮਾਰਿਆ ਆਉਣਾ ਹੈਗਾ।
ਇੱਕ ਗੱਲ ਮੈਂ ਹੋਰ ਸੁਣੀ ਉੜਦੀ ਉੜਦੀ ਪ੍ਰਗਟਾ ਹੈਂ, ਜਿਹੜੇ ਆਪਣੇ ਉਹ ਦਰਸ਼ਨ ਨਹੀਂ ਸੀ, ਠੀਕ ਹੈ, ਉਹਦੀ ਬਹੂ ਆਈ ਹੋਊ ਤੇਰੇ ਕੋਲ ਬੈਂਕ 'ਚ, ਉਹ ਕਹਿੰਦੀ ਸੀ ਕੋਈ ਕੰਮ ਸੀ, ਉਹ ਮੈਨੂੰ ਕੋਈ ਬੰਦਾ ਦੱਸਦਾ ਸੀ ਵੀ ਤੂੰ ਉਹਦੇ ਰੁਪਈਏ ਰੁਪਈਏ ਖਾ ਗਿਆ।
ਹਾਂ ਕੀ ਗੱਲ ਬਈ? ਹਾਂ ਹਾਂ, ਨਾ ਬਾਈ, ਕੌਣ ਕਹਿੰਦਾ ਤੈਨੂੰ ਰੁਪਈਏ ਖਾ ਗਿਆ?
ਉਹ ਤੋਂ ਆਪਾਂ ਜਦੋਂ ਆਪਣੇ ਕੋਲ ਮਾੜਾ ਵਕਤ ਸੀ, ਆਪਣੇ ਤੇ ਮਾੜਾ ਸਮਾਂ ਸੀ, ਉਹਨਾਂ ਨੇ ਆਪਾਂ ਨੂੰ ਜਿਹੜੀ ਉਹ ਭਲਈ ਆਈ ਜ਼ਮੀਨ ਸੀ 2.5 ਕਿੱਲੇ, ਉਦੋਂ ਉਹਦੇ ਪਿਓ ਨੇ ਪੈਸੇ ਦਿੱਤੇ ਸੀ ਆਪਾਂ ਨੂੰ। ਉਸ ਟਾਈਮ ਮੰਨ ਕੇ ਚੱਲ ਲੱਖ ਰੁਪਇਆ ਬਹੁਤ ਹੁੰਦਾ।
ਉਹ ਬਾਈ ਯਾਰ, ਤੈਨੂੰ ਤਾਂ ਐਵੇਂ ਹੀ ਕਿਸੇ ਨੇ ਉਂਗਲਾਂ ਲਾਤੀਆਂ। ਤੈਨੂੰ ਪਤਾ ਅੱਜ ਕੱਲ ਦੇ ਟਾਈਮ 'ਚ ਕੋਈ ਨੌਕਰੀ ਕਰਦਾ ਦੇਖ ਕੇ ਜਰਿਆ ਨਹੀਂ ਜਾਂਦਾ ਕਿਸੇ ਤੋਂ। ਹਰੇਕ ਨੂੰ ਆਏ ਆ ਵੀ ਕੋਈ ਬਹਾਨਾ ਮਿਲੇ ਤੇ ਇਹਨੂੰ ਨੌਕਰੀ ਤੋਂ ਹਟਾ ਕੇ ਘਰੇ ਬਿਠਾਈਏ ਅਸੀਂ। ਨਾ ਤੈਨੂੰ ਲੱਗਦਾ ਕਿ ਮੈਂ ਇਹੋ ਜਿਹਾ ਕੰਮ ਕਰੂੰਗਾ?
ਨਹੀਂ ਉਂਗਲ
ਕਿਹੜੀ ਚੀਜ਼ ਦਾ ਘਾਟਾ ਆਪਣੇ ਘਰੇ?
ਫਿਰ ਮੈਂ ਤੈਨੂੰ ਪੁੱਛੀ ਹੈ ਨਾ ਵੀ ਜੇ ਮੈਨੂੰ ਤਾਂ ਹੀ ਤੈਨੂੰ ਕਿਹਾ ਵੀ ਉਹ ਲੋਕ ਕਹੀ ਜਾਂਦੇ ਵੀ ਉਹ ਤੋਂ ਰੁਪਈਏ ਖਾ ਗਿਆ।
ਉਹ ਬਾਈ, ਲੋਕਾਂ ਦਾ ਤਾਂ ਕੰਮ ਹੈਗਾ। ਦੇਖ, ਤੂੰ ਐਵੇਂ ਲੋਕਾਂ ਦੀਆਂ ਗੱਲਾਂ ਤੇ ਗੌਰ ਨਾ ਕਰਿਆ ਕਰ। ਜਦ ਤੈਨੂੰ ਮੇਰੇ ਤੇ ਯਕੀਨ ਹੈਗਾ ਗਾ, ਫਿਰ ਲੋਕਾਂ ਦੀਆਂ ਗੱਲਾਂ ਕਾਹਦੇ ਵਾਸਤੇ ਸੁਣਨੀਆਂ ਨੇ?
ਨਾ ਫਿਰ ਉਹਨਾਂ ਨੇ ਕੋਈ ਲੋਨ ਕਰਵਾਇਆ ਸੀ?
ਓਏ ਲੋਨ ਬਾਈ ਕਰਾਇਆ ਸੀ, ਲੋਨ ਤਾਂ ਮੈਂ ਉਹਨੂੰ ਜਿਵੇਂ ਹੁੰਦਾ ਸੀ ਉਵੇਂ ਹੀ ਕਰਾ ਕੇ ਦਿੱਤਾ। ਬਾਕੀ ਤੈਨੂੰ ਪਤਾ ਹੈਗਾ, ਅੱਜ ਕੱਲ੍ਹ ਜਦੋਂ ਲੋਨ ਲੂਨ ਕਰਵਾਉਂਦੇ ਆ ਤਾਂ ਮੈਨੇਜਰ ਵਗੈਰਾ ਪਹਿਲਾਂ ਆਪਦੀਆਂ ਫੀਸਾਂ ਭਾਲਦੇ ਨੇ। ਉਹ ਤਾਂ ਹੁਣ ਮੈਨੇਜਰ ਨੇ ਲਏ ਸੀ ਜਿਹੜੇ 4 ਰੁਪਏ ਲਏ ਸੀਗੇ। ਮੈਨੂੰ ਤਾਂ ਹੁਣ ਭਾਈ ਜਿਹੋ ਜਿਹਾ ਮੈਨੇਜਰ ਕਹਿੰਦਾ, ਮੈਨੂੰ ਤਾਂ ਉਵੇਂ ਕਰਨਾ ਪੈਂਦਾ ਹੈਗਾ।
ਉਹ ਮੈਨੇਜਰ ਨੇ ਤਾਂ
ਜੇ ਹੁਣ ਮੈਨੇਜਰ ਤੋਂ ਬਾਹਰ ਹੋ ਕੇ ਚੱਲੂਗਾ ਦੇਖ ਨਾ, ਫਿਰ ਮੈਨੂੰ ਟਿਕਣ ਦੇ ਬੈਂਕ 'ਚ।
ਚਲ ਮੈਨੇਜਰ ਨੇ ਤਾਂ ਲੈਣੀ ਹੁੰਦੀ ਆਪਦੀ ਫੀਸ, ਉਹ ਤਾਂ ਸਰਕਾਰੀ ਫੀਸ ਲੈਂਦੇ ਹੋਣਗੇ ਜਿਹੜੀ ਕੋਈ ਲੈਂਦੇ ਕੋਈ।
ਆਪਾਂ ਨੇ ਨਹੀਂ ਬਾਈ ਕੋਈ ਵੀ ਰੁਪਈਆ ਲਿਆ ਗਾ। ਐਵੇਂ ਕੋਈ ਬਿਨਾਂ ਗੱਲ ਤੋਂ ਕਹੀ ਜਾਵੇ ਤਾਂ ਉਹ ਦੇਖ ਕਿਸੇ ਦਾ ਮੂੰਹ ਨਹੀਂ ਫੜਿਆ ਜਾਂਦਾ ਹੈਗਾ।
ਆ ਫਿਰ ਗੱਲ ਤਾਂ ਤਾਂ ਹੀ ਕਹੀ ਹੋਊ ਵੀ ਉਹ ਮੈਨੇਜਰ ਨੇ ਖਾਦੇ ਹੋਣਗੇ, ਵੀ ਤੇਰਾ ਤਾਂ ਨਹੀਂ ਉਹ ਚ ਕੋਈ ਰੋਲ?
ਉਹ ਅੱਜ ਉਹ ਨਾ ਨਾ ਬਾਈ, ਮੇਰਾ ਉਹਦੇ 'ਚ ਕੀ ਰੋਲ ਹੋਣਾ ਹੈਗਾ? ਮੇਰੀ ਚੰਗੀ ਭਲੀ ਮਹੀਨੇ ਦੀ ਤਨਖਾਹ ਹੁੰਦੀ ਆ, ਮੈਂ ਉਹ 4 ਰੁਪਈਆਂ ਤੋਂ ਕੀ ਲੈਣਾ ਹੋ ਜਾਂਦਾ।
ਆ ਸਹੀ ਗੱਲ ਹੈ, ਮੈਂ ਤੈਨੂੰ ਗੱਲ ਇਹੀ ਸਮਝਾਉਣਾ ਵੀ ਕਿਸੇ ਦਾ ਰੁਪਈਆ ਨਹੀਂ।
ਅੱਜ ਕੱਲ ਵੀ ਭਲਾਈ ਦਾ ਕੋਈ ਜ਼ਮਾਨਾ ਨਹੀਂ ਹੈਗਾ, ਕਿਸੇ ਦਾ ਕਰਨ ਦਾ ਕੋਈ ਫਾਇਦਾ ਨਹੀਂ। ਆ ਦੇਖ ਲੈ, ਜੇ ਲੋਨ ਕਰਾ ਕੇ ਦਿੱਤਾ ਸੀ ਤਾਂ ਅਗਲਾ ਪੁੱਠਾ ਮੈਨੂੰ ਮਾੜਾ ਕਹੀ ਜਾਂਦਾ ਉਹਦੇ 'ਚ।
ਉਹ ਤੈਨੂੰ ਉਹਨੇ ਤਾਂ ਨੀ ਮਾੜਾ ਕਿਹਾ ਅਗਲੀ ਨੇ, ਹੁਣ ਕਿਸੇ ਨੂੰ ਕੀ ਪਤਾ ਕਿ ਜਿਹੋ ਜਿਹੀ ਕੋਈ ਗੱਲ ਅਗਲੇ ਨੇ ਕਰਤੀ। ਕੋਈ ਗੱਲ ਨਹੀਂ, ਤੂੰ ਜਿਹੋ ਜਿਹੀ ਕੋਈ ਗੱਲ ਹੁੰਦੀ ਆ, ਮੈਂ ਤੈਨੂੰ ਉਹ ਵੀ ਦੱਸਿਆ ਵੀ ਆਪਾਂ ਪੈਸਾ ਨਹੀਂ ਖਾਣਾ ਕਿਸੇ ਦਾ, ਗਰੀਬ ਗੱਲੇ ਦਾ।
ਉਹ ਬਾਈ, ਆਪਾਂ ਪੈਸਾ ਖਾ ਕੇ ਕੀ ਕਰਨਾ ਯਾਰ? ਆਪਣੇ ਘਰੇ ਕਿਹੜੀ ਚੀਜ਼ ਦੀ ਘਾਟ ਹੈਗੀ ਜਿਹੜਾ ਮੈਂ ਕਿਸੇ ਦੇ ਪੈਸੇ ਖਾਊਂਗਾ?
ਸਹੀ ਗੱਲ। ਹਾਂ ਵਧੀਆ।
ਬਸ ਲੋਕਾਂ ਦਾ ਵੀ ਸਰੀ ਪਿਆ ਹੈਗਾ ਜੀ।
ਉਹ ਚੱਲ ਕੋਈ ਨਾ, ਲੋਕ ਐ ਤਾਂ ਮਾੜਾ ਮੋਟਾ ਕਹਿੰਦੀ ਹੁੰਦਾ, ਕੋਈ ਗੱਲ ਨਹੀਂ, ਬਸ ਤੂੰ ਆਪਦੇ ਅਸੂਲਾਂ ਤੇ ਸਹੀ ਰਹੇ। ਤੈਨੂੰ ਮੈਂ ਉਹਦੇ ਵੀ ਇਹ ਗੱਲ ਸਮਝਾਉਣਾ ਸੀ।
ਉਹ ਆਪਾਂ ਤਾਂ ਬਈ ਅਸੂਲਾਂ ਦੇ ਸਹੀ ਹੈਗੇ, ਆਪਾਂ ਤਾਂ ਕੋਈ ਗਲਤ ਹੁੰਦੀ ਨਹੀਂ ਆਪਦੇ ਅਸੂਲਾਂ ਤੋਂ।
ਹਾਂ, ਚੰਗੀ ਗੱਲ ਸੋਚਣੀ ਚਾਹੀਦੀ, ਚੰਗੀ ਪ੍ਰਮਾਤਮਾ ਤਰੱਕੀ ਦਿੰਦਾ ਹੁੰਦਾ। ਜੇ ਚੰਗੇ ਕੰਮ ਕਰਾਂਗੇ ਤਾਂ ਚੰਗੀ ਸ਼ਾਬਾਸ਼ ਦੇਊ ਅਗਲਾ, ਠੀਕ ਹੈ ਨਾ?
ਹੂੰ ਹੂੰ
ਕੁਛ ਨਹੀਂ ਹੁੰਦਾ, ਚੱਲ ਜੇ ਕਿਸੇ ਦਾ ਤੂੰ ਕਰਾ ਵੀ ਦਿੱਤਾ ਲੋਨ, ਆਪਾਂ ਕਰਾਉਣਾ ਵੀ ਪੈਂਦਾ ਹੁੰਦਾ, ਗਰੀਬ ਬੰਦੇ ਦਾ ਜ਼ਰੂਰੀ ਹੈ।
ਓਏ ਉਹ ਤਾਂ ਬਾਈ ਹੁਣ ਜਦੋਂ ਮੇਰਾ ਕੰਮ ਹੈਗਾ ਇਹ ਜਿਹਾ ਜਿਹੜਾ ਕੁਝ ਬੈਂਕ 'ਚ ਕਰਨਾ ਹੈਗਾ, ਉਹ ਤਾਂ ਹੁਣ ਮੈਨੂੰ ਕਰਨਾ ਹੀ ਕਰਨਾ ਹੈਗਾ।
ਹਾਂ ਹਾਂ, ਬਾਕੀ ਹਰੇਕ ਬੰਦਾ ਆਸ ਲੈ ਕੇ ਆਉਂਦਾ। ਮੈਂ ਤੈਨੂੰ ਦੱਸਿਆ ਪਹਿਲਾਂ ਵੀ ਉਹਨਾਂ ਤੇ ਉਹਨਾਂ ਦਾ ਆਪਣਾ ਬਹੁਤ ਆਸਾਨ ਰਿਹਾ, ਫਿਰ ਉਹੀ ਬੰਦਾ ਆਉਂਦਾ ਹੁੰਦਾ ਜਿਹਤੋਂ ਆਪਾਂ ਕੰਮ ਲੈਤਾ ਹੁੰਦਾ। ਅਗਲੇ ਨੂੰ ਐਂ ਹੁੰਦਾ ਵੀ ਹੁਣ ਉਹਦੇ ਭਰਾ ਨੌਕਰੀ ਤੇ ਲੱਗ ਗਿਆ, ਵੀ ਆਪਾਂ ਬੈਂਕ 'ਚੋਂ ਕੋਈ ਨਾ ਕੋਈ ਕੰਮ ਲੈ ਲਈਏ।
ਹਾਂ, ਉਹ ਤਾਂ ਠੀਕ ਹੈ ਤੇਰੀ ਗੱਲ।
ਹਾਂ, ਕੰਮ ਕਰਦਿਆ ਕਰ, ਲੋਕਾਂ ਦੇ ਕੁਛ ਨਹੀਂ ਹੁੰਦਾ ਹੁੰਦਾ। ਜਿਹੜੇ ਬੰਦੇ ਦਾ ਆਪਾਂ ਨੇ ਆਪਣੇ ਤੇ ਕੰਮ ਕਰਿਆ ਹੁੰਦਾ, ਅਗਲੇ ਦਾ ਉਹ ਜੀ ਹੱਥ ਤੇ ਕੰਮ ਕਰਿਆ ਕਰ। ਜਿਹਨੇ ਆਪਣਾ ਨਹੀਂ ਕਰਿਆ ਉਹਦਾ ਵੀ ਕਰਦਿਆ ਕਰ, ਇਹੋ ਜਿਹੀ ਕੋਈ ਗੱਲ ਨਹੀਂ, ਆਪਾਂ ਮਾੜਾ ਨਹੀਂ ਸੋਚਣਾ ਕਿਸੇ
ਉਹ ਬਾਈ, ਆਪਣੇ ਕੋਲ ਜਿਹੜਾ ਬੈਂਕ 'ਚ ਆ ਗਿਆ ਬੰਦਾ, ਆਪਣੇ ਲਈ ਤਾਂ ਮੰਨ ਕੇ ਚੱਲ ਉਹੀ ਰੱਬ ਦਾ ਰੂਪ ਹੈਗਾ।
ਹਾਂ
ਆਪਾਂ ਨੇ ਤਾਂ ਜਦੋਂ ਕੰਮ ਹੀ ਉਹਨਾਂ ਦਾ ਕਰਨਾ, ਹੋਰ ਆਪਾਂ ਬੈਂਕ 'ਚ ਲੱਗੇ ਕਾਹਦੇ ਵਾਸਤੇ ਆ?
ਬਸ ਵਧੀਆ। ਹਾਂ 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 ਹਾਂ, ਚੱਲ ਹੋਰ ਤੇ
ਤੇ ਮੈਂ ਤੈਨੂੰ ਆਇਆ ਆਦਾ ਹੈਗਾ, ਤੂੰ ਕੋਈ ਬੰਦਾ ਪੱਕਾ ਰੱਖ ਲੈ 2-4 ਦਿਨਾਂ ਵਾਸਤੇ, ਉਹ ਤੋਂ ਕੱਖ ਮਰਵਾਲਾ ਜਿਹੜੇ ਨਰਮੇ 'ਚ ਮਰਵਾਉਣੇ ਨੇ।
ਉਹ ਕੋਈ ਨਾ, ਤੂੰ ਇਹਦੇ ਨਾਲ ਫਿਕਰ ਕਰ, ਕੋਈ ਨਾ, ਮੈਂ ਬੰਦਾ ਰੱਖ ਲੂੰਗਾ।
ਹੋਰ ਹੁਣ ਕਿਹੜੀ ਚੀਜ਼ ਦਾ ਘਾਟਾ ਦੱਸ ਆਪਣੇ ਕੋਲ?
ਤੇ ਤੈਨੂੰ ਮੈਂ ਇੱਕ ਗੱਲ ਹੋਰ ਪੁੱਛਦਾ ਸੀ, ਜਿਹੜੀ ਤੇਰੀ ਪਹਿਲੀ ਤਨਖਾਹ ਜੀ ਮਿਲ ਗਈ ਸੀ, ਤੂੰ ਉਹ ਰੁਪਈਏ ਦੇ ਆਇਆ ਸੀ ਉੱਥੇ ਉਹਨਾਂ ਦੇ ਜਵਾਕਾਂ ਨੂੰ?
ਹੂੰ ਉਹ ਹਾਂ ਬਾਈ, ਦੇ ਆਇਆ ਸੀਗਾ ਤਾਂ ਮੈਂ।
ਠੀਕ ਹੈ, ਚੱਲ ਚੰਗੀ ਗੱਲ ਆ ਉਹ ਵੀ।
ਹਾਂ। ਚੱਲ ਆ ਜਾ ਹੁਣ ਤੂੰ ਘਰੇ ਹੀ ਚੱਲ ਮੇਰੇ ਨਾਲ, ਇੱਥੇ ਮੈਨੂੰ ਪਤਾ ਤੂੰ ਫੇਰ ਨਹੀਂ ਕਿਤੇ ਟਿਕ ਕੇ ਬੈਠਣਾ। ਜੇ ਕੱਲ ਨੂੰ ਕੋਈ ਤੜਕੇ ਸੁਨੇਹਾ ਜਾਈ, ਬੰਦੇ ਦਾ ਪਤਾ ਕਰਕੇ ਆਈ, ਉਹਨੂੰ ਨਾਲ ਲਿਆਈ ਇੱਥੇ।
ਚੱਲ ਤੂੰ ਟਿਕਣ ਤਾਂ ਦਿੰਦਾ ਨਹੀਂ ਹੁਣ, ਪਰ ਮੈਨੂੰ ਜਾਣਾ ਤਾਂ ਤੇਰੇ ਨਾਲ ਪਊਗਾ।
ਹੋਰ ਚੱਲ ਆ ਜਾ ਤੂੰ ਮੇਰੇ ਨਾਲ ਹੀ ਘਰੇ ਚੱਲ। ਕਿਉਂ ਐਵੇਂ ਗਰਮੀ 'ਚ ਮਰਿਆ ਇੱਥੇ ਬਿਮਾਰ ਹੋ ਗਿਆ, ਬਾਅਦ 'ਚ ਇੱਥੇ ਮੰਜੇ 'ਚ ਬਹਿ ਜਾਏਗਾ।
ਚੱਲ ਫਿਰ ਉਹ ਤਾਂ ਬਹਿ ਜਾਂਦਾ, ਚੱਲ 10 ਮਿੰਟ ਦਰਖਤ ਥੱਲੇ।
ਆ ਜਾ।
ਇੱਧਰ ਜਾਊਂਗਾ ਫੇਰ ਮੁੜੂੰਗਾ, ਮੈਂ ਇੱਥੇ ਰਹੀ ਪੈਣਾ।
ਉਹ ਕੋਈ ਨਾ, ਰਹਿਣ ਨੂੰ ਕੀ ਹੈਗਾ, ਤੂੰ ਆ ਜਾ ਮੇਰੇ ਨਾਲ।
ਚੱਲ।
ਹੋਰ ਤੇਰੇ ਤੋਂ ਵੀ ਟਿਕ ਕੇ ਬੈਠਿਆ ਨਹੀਂ ਜਾਂਦਾ।
ਉਹ ਹੈਲੋ, ਸੁੱਤੀ ਪਈ ਹੋਊ। ਕਿਵੇਂ ਸੌਂ ਗਈ ਸੀ?
ਤੁਸੀਂ ਕਿਵੇਂ? ਅੱਖ ਜੀ ਲੱਗ ਗਈ ਸੀ ਜੀ ਮੇਰੀ। ਤੁਸੀਂ ਕਿਵੇਂ ਆ ਗਏ ਅੱਜ?
ਉਹ ਮੈਨੂੰ ਤਾਂ ਪ੍ਰਗਟ ਲਿਆਇਆ, ਤੈਨੂੰ ਪਤਾ ਅੱਜ ਉਹਨੂੰ ਛੁੱਟੀ ਜੋ ਖੇਤ ਵਗ ਗਿਆ। ਕਹਿੰਦਾ ਇੱਥੇ ਦੁਪਹਿਰੇ ਕੰਮ ਮੱਥਾ ਮਾਰੀ ਜਾਂਦਾ, ਕਹਿੰਦਾ ਕੋਈ ਨਾ ਘਰੇ ਚੱਲ।
ਅੱਛਾ ਜੀ,
ਕਹਿੰਦਾ ਫੇਰ ਕਰ ਲਈ ਕੱਲ ਨੂੰ ਕੋਈ ਬੰਦਾ ਪੁੱਛ ਲਈ, ਕਹਿੰਦਾ ਬੰਦਾ ਕਰ ਲੂ, ਕਹਿੰਦਾ ਤੂੰ ਨਾ ਕਰ ਕੰਮ।
ਅੱਛਾ ਜੀ।
ਮੈਂ ਕਿਹਾ ਯਾਰ ਮੈਂ ਕਰੀ ਜਾਂਦਾ ਸੀ, ਮੈਂ ਇੱਥੇ ਹੀ ਰਹਿ ਪੈਣਾ। ਨਾ, ਕਹਿੰਦਾ ਘਰੇ ਚੱਲ ਮੇਰੇ ਨਾਲ, ਉਧਰਲੇ ਕਮਰੇ 'ਚ ਬਹਿ ਜਾ ਆਪਦੇ 'ਚ।
ਤੇ ਫਿਰ ਨਰਮਾ ਗੁੱਡਣ ਵਾਲਾ ਪਿਆ ਸੀ ਨਾਲੇ ਤੁਸੀਂ।
ਉਹ ਮੈਂ ਤਾਂ ਆਖਿਆ ਕਿ ਮੈਂ ਹੱਥ ਨਹੀਂ ਠੰਡੇ ਹੋਏ ਗੁੱਡ ਦੂੰਗਾ। ਉਹ ਕਹਿੰਦਾ ਤੂੰ ਟਿਕਦਾ ਨਹੀਂ ਦੁਪਹਿਰੇ, ਨਾ ਤੂੰ ਟਿਕਣਾ, ਕਹ ਘਰੇ ਚੱਲ, ਕਹਿੰਦਾ ਰੈਸਟ ਕਰ 2 ਘੰਟੇ। ਮੈਂ ਕਿਹਾ ਚੱਲ ਮੈਂ ਵਗ ਜਾਂਦਾ।
ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਜਿਹੜੀ ਮੈਂ ਗੱਲ ਤੁਹਾਨੂੰ ਕਹੀ ਸੀ, ਤੂੰ ਪੁੱਛੀ ਸੀ ਪ੍ਰਗਟ ਤੋਂ?
ਉਹ ਪੁੱਛ ਲਈ ਸੀ ਮੈਂ ਪ੍ਰਗਟ ਤੋਂ, ਪ੍ਰਗਟ ਨੇ ਕਾਹਨੂੰ ਕੁਛ ਖਾਧਾ, ਇਹ ਤਾਂ ਲੋਕ ਹੀ ਨਹੀਂ ਜਾਂਦੇ। ਉਹਦਾ ਕਹਿੰਦਾ ਮੈਨੇਜਰ ਨੇ ਫੀਸ ਹੀ ਲੈਤੀ ਜਿਹੜੀ ਉਹਨਾਂ ਦੀ ਫੀਸ ਬਣਦੀ ਹੋਊ, ਜੋ ਲੋਨ ਪਾਸ ਕਰਾਉਂਦੇ ਹੁੰਦੇ ਆ, ਮਾੜੀ ਮੋਟੀ ਕੋਈ ਫੀਸ ਹੋਊਗੀ ਸਰਕਾਰੀ, ਉਹ ਲੈਤੀ ਆ ਯਾਰ ਉਹਨਾਂ ਨੇ। ਇਹਨਾਂ ਲੋਕਾਂ ਨੇ ਇਹ ਕਹਤਾ ਵੀ ਪ੍ਰਗਟ ਨੇ ਪੈਸੇ ਖਾ ਲਏ। ਪ੍ਰਗਟ ਨੇ ਕਿਹਾ, ਪ੍ਰਗਟ ਨੂੰ ਪੁੱਛਿਆ, ਪ੍ਰਗਟ ਕਹਿੰਦਾ ਮੈਨੂੰ ਕੀ ਲੋੜ ਹੈ, ਕਹਿੰਦਾ ਪੈਸੇ ਖਾਣ ਦੀ, ਮੇਰੇ ਕੋਲ ਕਹਿੰਦਾ ਕੀ ਨੀ ਘਾਟ। ਮੈਂ ਕਿਹਾ ਚੰਗੀ ਗੱਲ ਆ ਬਈ, ਇਹੋ ਜਿਹੀ ਗੱਲ ਤਾਂ ਹੈ ਨਹੀਂ ਕੋਈ, ਇਹ ਤਾਂ ਲੋਕ ਊਂ ਹੀ ਗੱਲਾਂ ਬਣਾਈ ਜਾਂਦੇ ਆ।
ਨਹੀਂ ਜੀ, ਮੇਰੀ ਗੱਲ ਸੁਣੋ, ਤਾਂ ਵੀ ਨਾ ਆਪਾਂ ਨੂੰ ਤਾਂ ਪਤਾ ਹੈ ਵੀ ਆਪਣੇ ਉਹ ਘਰ ਦਾ ਮੁੰਡਾ ਹੈ। ਆਪਾਂ ਘਰ ਦੇ ਤੇ ਵਿਸ਼ਵਾਸ ਕਰ ਲੈਂਦੇ ਹੁੰਦੇ ਹਾਂ, ਕੀ ਪਤਾ ਕੋਈ ਗੱਲ ਵਿੱਚੋਂ ਹੋ ਗਈ। ਤੂੰ ਪ੍ਰਗਟ ਨੂੰ ਸਮਾਰ ਕੇ ਬਿਠਾ ਕੇ ਕਰਦਾ ਵੀ ਬਾਈ ਤੂੰ ਪੜ੍ਹਾਈ ਐਸ ਖਾਤਰ ਨਹੀਂ ਕਰੀ ਵੀ ਚੋਰੀਆਂ ਠੱਗੀਆਂ ਕਰੀ ਜਾਣੀਆਂ।
ਉਹ ਮੈਂ ਸਮਝਾਇਆ ਹੋਇਆ ਤੇਰੇ ਤੋਂ ਪਹਿਲਾਂ ਬਥੇਰਾ ਕੁਛ ਉਹਨੂੰ ਸਮਝਾਤਾ, ਸਾਰੀਆਂ ਗੱਲਾਂ ਦੱਸੀਆਂ ਵੀ ਗਰੀਬ ਬੰਦੇ ਦਾ ਆਪਾਂ ਪੈਸਾ ਨਹੀਂ ਖਾਣਾ, ਸਾਰੀ ਗੱਲ ਮੇਰੀ ਹੋਈ ਹੈ। ਉਹ ਕਹਿੰਦਾ ਬਾਈ ਮੈਂ ਕੁਛ ਨਹੀਂ ਖਾਧਾ, ਤਾਂ ਮੈਨੇਜਰ ਨੇ ਫੀਸ ਲੈਤੀ ਜਿਹੜੀ ਸਰਕਾਰੀ ਫੀਸ ਹੁੰਦੀ ਉਹ ਲੈਤੀ ਹੋਊਗੀ, ਉਹ 'ਚ ਕਹਿੰਦਾ ਮੇਰਾ ਕੀ ਰੋਲ ਹੈ। ਫਿਰ ਮੈਂ ਕਿਹਾ ਚੱਲ ਚੰਗੀ ਗੱਲ ਆ, ਪੈਸਾ ਪੈਸਾ ਨਹੀਂ ਉਹਨੇ ਕੋਈ ਖਾਧਾ, ਤਾਂ ਐਵੇਂ ਲੋਕ ਗੱਲਾਂ ਬਣਾਈ ਜਾਂਦੇ। ਇੱਕ ਤਾਂ ਜਰਦੇ ਨਹੀਂ, ਜੇ ਕੋਈ ਨੌਕਰੀ ਤੇ ਲੱਗ ਗਿਆ ਤਾਂ ਵੀ ਨਹੀਂ ਜਰਦਾ ਕੋਈ, ਇਹਦਾ ਲੋਕਾਂ ਨੂੰ।
ਹਾਂ, ਇਹ ਵੀ ਗੱਲ ਠੀਕ ਹੈ ਹਨਾ, ਵੀ ਅਗਲੇ ਨੂੰ ਆਏ ਹੁੰਦਾ ਵੀ ਖੇਤੀ ਕਰੀ ਜਾਂਦੇ, ਬਸ ਮਾਰੀ ਜਾਂਦੇ ਮੱਥਾ।
ਕੁਛ ਮੱਥਾ ਜਦ ਮਰੀ ਜਾਂਦੇ, ਬਾਕੀ ਕੁਛ ਗੱਲ ਹੁੰਦੀ ਹੈ, ਕੁਛ ਗੱਲ ਅਗਲਾ ਊਂ ਬਣਾ ਲੈਂਦਾ, ਕੋਈ ਮਾੜੀ ਮੋਟੀ ਕੋਈ ਮੈਨੇਜਰ ਨੇ ਲੈਤਾ ਉਹ ਜੇ ਚ ਲੱਖ ਨਹੀਂ, ਕਹਿੰਦਾ ਵੀ ਇੰਨਾ ਕੁ ਤਾਂ ਚੱਲਦਾ ਬੈਂਕਾਂ 'ਚ, ਜਿਹੜੀ ਕੋਈ ਸਰਕਾਰੀ ਫੀਸ ਹੁੰਦੀ ਆ ਉਹ ਤਾਂ ਦੇਣੀ ਪੈਂਦੀ ਹੈ। ਉਹਨੇ ਤਾਂ ਮੈਨੂੰ ਇਹ ਗੱਲ ਕਹੀ।
ਉਹ ਪਰ ਇੱਕ ਗੱਲ ਆਏ ਐ, ਐਡੀ ਵੱਡੀ ਗੱਲ ਅਗਲਾ ਬਣਾਉਂਦਾ ਕਿਵੇਂ ਆ? ਉਹ ਤਾਂ ਐਡੀ ਨਰਮ ਬੁੜੀ ਆ, ਉਹ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਮੈਨੂੰ।
ਉਹਨੇ ਹੁਣ ਤਾਈ ਦਾ ਬਣ ਬੜਾ, ਜਿਵੇਂ ਕੋਈ ਕਹਿ ਦਿੰਦਾ ਉਵੇਂ ਕਰ ਲੈਂਦੀ ਹੈ। ਉਹਨੇ ਕਿਸੇ ਨੇ ਉਹਨੇ ਸੁਣ ਲਿਆ ਹੋਣਾ, ਕਿਸੇ ਨੇ ਹੋਰ ਨੇ ਕਹਿਤਾ ਹੋਣਾ, ਉਹੋ ਜਿਹੀ ਗੱਲ ਉਹ ਸੁਣ ਕੇ ਕਿਹਾ ਹੋਊਗਾ। ਨਹੀਂ ਜੇ ਤੇ ਕੋਈ ਗੱਲ ਹੁੰਦੀ ਤਾਂ ਤਾਈ ਆਪਣੇ ਘਰੇ ਆਉਂਦੀ। ਹਾਂ, ਇਹੋ ਜਿਹੀ ਗੱਲ ਨਹੀਂ ਤਾਂ ਲੋਕ ਊਂ ਗੱਲਾਂ ਬਣਾਈ ਜਾਂਦੇ।
ਹਾਂ, ਇਹ ਵੀ ਗੱਲ ਠੀਕ ਹੈ। ਤੇ ਪ੍ਰਗਟ?
ਪ੍ਰਗਟ ਉੱਧਰ ਬਹਿ ਗਿਆ, ਤੈਨੂੰ ਦੱਸਿਆ ਆਪਦੇ ਕਮਰੇ 'ਚ।
ਅੱਛਾ, ਤੇ ਮੈਂ ਰੋਟੀ ਲਿਆਵਾਂ ਤੁਹਾਡੇ ਵਾਸਤੇ? ਭੁੱਖ ਲੱਗੀ?
ਨਾ। ਰੋਟੀ ਤਾਂ ਛੱਡ ਪਰਾਂ ਯਾਰ, ਮੈਂ ਘੰਟਾ ਰੈਸਟ ਕਰ ਲਾ, ਉਹ ਮੈਨੂੰ ਕਹਿੰਦਾ ਘੰਟਾ ਰੈਸਟ ਕਰ ਲਾ ਤੂੰ।
ਚਲ ਮੈਂ ਪਾਣੀ ਲਿਆਉਣੀ ਆ ਤੁਹਾਡੇ ਵਾਸਤੇ, ਚੰਗਾ?
ਗਰਮੀ ਗਰਮੀ ਨਾ, ਬਸ ਪਾਣੀ ਦੀ ਮੈਨੂੰ ਲੋੜ, ਮੈਂ ਤਾਂ ਘੰਟਾ ਰੈਸਟ ਕਰਦਾ, ਤੂੰ ਕਰ ਲੈ ਜੇ ਤੂੰ ਚਾਹ ਪਾਣੀ ਕਰਨਾ ਤਾਂ।
ਚਲ ਫਿਰ ਮੈਂ ਜਦੋਂ ਤੁਸੀਂ ਉੱਠ ਖੜੇ ਉਦੋਂ ਹੀ ਕਰੂੰਗੀ, ਐਵੇਂ ਤੁਹਾਡੀ ਵੀ ਨੀਂਦ ਖਰਾਬ ਹੋਊਗੀ।
ਚੱਲ ਫਿਰ ਮੈਂ ਪੈ ਜਾ ਘੰਟਾ, ਕੋਈ ਨਾ, ਤੂੰ ਇੱਧਰ
ਚਲ ਤੁਸੀਂ ਘੰਟਾ ਪੈ ਜਾਓ, ਪਰ ਮੇਰੀ ਗੱਲ ਸੁਣੋ ਜੀ, ਪ੍ਰਗਟ ਨੂੰ ਕਹਿ ਦੀਂ ਵੀ ਅੱਜ ਤਾਂ ਅਗਲਾ ਆਹ ਗੱਲ ਕਹਿੰਦਾ ਹੈ, ਕੱਲ ਨੂੰ ਅਗਲਾ ਏਦੂੰ ਵੱਡੀ ਗੱਲ ਬਣਾਊਗਾ, ਵੀ ਭਾਈ ਸੋਚ ਸਮਝ ਕੇ ਕੰਮ ਕਰਿਆ ਕਰ ਜੇ ਕੋਈ ਕੰਮ।
ਮੈਂ ਤੈਨੂੰ ਕਿਹਾ, ਮੈਂ ਗਰੀਬ ਅੱਲੇ ਦਾ ਹਰੇਕ ਦਾ ਕੰਮ ਕਰਿਆ ਕਰ, ਕਿਸੇ ਤੋਂ ਕੋਈ ਕਹਾਉਣਾ ਨਹੀਂ। ਉਹ ਕਹਿੰਦਾ ਬਾਈ ਮੈਂ ਤੇਰੇ ਜਿੰਨੀ ਗੱਲਾਂ ਤੂੰ ਕਹੀਆਂ ਸਾਰੀਆਂ ਆਖੇ ਲੱਗੀ ਤੇਰੀਆਂ ਗੱਲਾਂ, ਹਰੇਕ ਦਾ ਕੰਮ ਕਰਦਾ, ਇਹੋ ਜਿਹੀ ਤਾਂ ਗੱਲ ਹੀ ਨਹੀਂ ਕੋਈ।
ਨਾਲੇ ਬਾਕੀ ਸਿਰੇ ਆਏਂ ਆ ਨਾ ਜੀ, ਇੱਜ਼ਤ ਬਣਾਉਣੀ ਬਹੁਤ ਔਖੀ ਆ, ਵਿਗਾੜ ਤਾਂ ਕਿਦੋਂ ਹੀ ਲੈ।
ਇਹ ਸਾਰੀਆਂ ਗੱਲਾਂ ਨੂੰ ਕਿਹਾ ਹੋਇਆ, ਬਾਕੀ ਚੱਲ ਕੋਈ ਨਾ, ਲੋਕਾਂ ਦਾ ਬਾਹਲੇ ਮੂੰਹ ਬਾਹਲੀਆਂ ਗੱਲਾਂ, ਕੋਈ ਗੱਲ ਨਹੀਂ, ਇਹੋ ਜਿਹਾ ਕੁਛ ਔਰ ਉਹ ਫਿਰ ਮੈਨੂੰ ਗਾਲਾਂ
ਚੱਲ ਕੋਈ ਨਾ ਜੀ, ਪੈ ਜਾਓ ਤੁਸੀਂ, ਚੰਗਾ। ਚੱਲ ਮੈਂ ਉਹ ਝੋਟੀ ਜਿਹੀ ਸਾਵੇਂ ਕਰ ਆਵਾਂ, ਚੰਗਾ।
ਚੱਲ ਜਾ ਤੂੰ ਝੋਟੀ ਛਾਵੇਂ ਕਰ ਦੇ।
ਹੋਰ ਪੈ ਜਾਓ।
ਕਰ ਲਾਂ ਘੰਟਾ ਰੈਸਟ, ਧੁੱਪ ਵਾਲੀ ਆ, ਗਰਮੀ ਵਾਲੀ ਸੀ ਅੱਜ।
ਚੰਗਾ।
ਖੇਤ ਵੀ। ਆਏ ਹਾਏ।
ਹਾਂਜੀ ਦੋਸਤੋ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਹੁਣੇ ਹੁਣੇ ਆਪਣੀ ਵੀਡੀਓ ਦੇਖ ਕੇ ਹਟੇ ਹੋ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ? ਇਹ ਸੀਗਾ ਆਪਣੀ ਵੀਡੀਓ ਦਾ ਪਹਿਲਾ ਭਾਗ ਤੇ ਆਪਣੇ ਇਸ ਵੀਡੀਓ ਦੇ ਹੋਰ ਵੀ ਅੱਗੇ ਭਾਗ ਆਉਣਗੇ। ਜੇ ਤੁਸੀਂ ਆਪਣੀ ਸਪੋਰਟ ਫੁੱਲ ਕਰਦੇ ਹੋ ਤਾਂ ਤੁਸੀਂ ਆਪਾਂ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਆਪਣੀ ਵੀਡੀਓ ਨੂੰ ਜਿੱਦਾਂ ਦੀ ਵੀ ਕੋਈ ਰਾਏ ਹੁੰਦੀ ਆ, ਸਾਡੇ ਨਾਲ ਸਾਂਝੀ ਕਰਨੀ ਕਮੈਂਟਾਂ ਦੇ ਵਿੱਚ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੁਸੀਂ। ਤੇ ਆਪਣੇ ਚੈਨਲ ਨੂੰ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਔਨ ਕਰ ਲਿਓ, ਤਾਂ ਜੋ ਤੁਹਾਡੇ ਤੱਕ ਸਾਡੀਆਂ ਵੀਡੀਓ ਪਹਿਲਾਂ ਪਹੁੰਚ ਸਕਣ। ਤੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਦੇ ਉੱਪਰ ਕਮੈਂਟ ਕਰਨੇ ਆ, ਫਿਰ ਅੱਗੇ ਤੋਂ ਆਪਾਂ ਤੁਹਾਡਾ ਕਮੈਂਟਾਂ ਦੇ ਵਿੱਚ ਨਾਮ ਜ਼ਰੂਰ ਬੋਲਿਆ ਕਰਾਂਗੇ, ਜਿੱਦਾਂ ਕਿ ਪਹਿਲਾਂ 10 ਕਮੈਂਟ ਆਇਆ ਕਰਨਗੇ। ਉਸ ਪਹਿਲਾਂ ਕੁਝ ਕਾਰਨਾਂ ਕਰਕੇ ਇੱਕ ਮਹੀਨਾ ਵੀਡੀਓ ਲੇਟ ਹੋ ਗਈਆਂ ਨੇ। ਕੁਝ ਵੀਡੀਓ ਆਪਾਂ ਨੇ ਪੁਰਾਣੀਆਂ ਵੀ ਚੱਕ ਕੇ ਅਪਲੋਡ ਕਰੀਆਂ ਸੀ, ਪਰ ਹੁਣ ਸਾਰੀਆਂ ਵੀਡੀਓ ਨਵੀਆਂ ਆਇਆ ਕਰਨਗੀਆਂ। 2 ਦਿਨਾਂ ਬਾਅਦ ਵੀਡੀਓ ਆਇਆ ਕਰੂਗੀ ਪਹਿਲਾਂ ਦੀ ਤਰ੍ਹਾਂ ਹੀ। ਤੇ ਤੁਸੀਂ ਆਪਣੀ ਵੀਡੀਓ ਨੂੰ ਪਹਿਲਾਂ ਵਾਂਗ ਹੀ ਪਿਆਰ ਦੇਣਾ ਹੈਗਾ, ਫਿਰ ਆਪਾਂ ਅੱਗੇ ਇਸ ਵੀਡੀਓ ਦੇ ਪਾਰਟ ਚਲਾਵਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।